ਬੇਬੇ ਇੱਕ ਤਾਂ ਭੋਲੀ ਬਾਹਲੀ ਐ। ਉਹ ਆਟਾ ਮੰਗਾ ਤਾਂ ਲਿਆ ਲੈ। ਬੇਬੇ ਪਿੰਨੀਆਂ, ਬੇਬੇ।
ਹਾਂ ਭਾਈ।
ਲੈ ਐਂ ਕਰੀਂ, ਆਟਾ ਕਿਸੇ ਨੂੰ ਦੇਈਂ ਨਾ, ਭੈਣ ਨੂੰ ਨਾ ਚੌਲਾਂ ਦੀਆਂ ਪਿੰਨੀਆਂ ਬਣਾ ਕੇ ਦੀਂ।
ਨਾ ਹੋਰ ਭਾਈ, ਮੈਂ ਹੁਣ ਕਿਹਨੂੰ ਦੇਣਾ? ਇਹ ਤਾਂ ਆਪਣੀ ਰਾਜਵੀਰ ਖਾਤਰ ਲਿਆਂਦਾ ਭਾਈ।
ਬੇਬੇ ਤੂੰ ਭੋਲੀ ਐ, ਇਹ ਲੋਕ ਤਾਂ ਨਾ ਡਾਕੇ ਮਾਰਦੇ ਫਿਰਦੇ ਨੇ।
ਨਾ ਭਾਈ।
ਤੂੰ ਹਰ ਇੱਕ ਦੇ ਧੀਆ ਨਾ ਕਰ।
ਆਈ।
ਕਿਸੇ ਨੂੰ ਕੋਈ ਗੱਲ ਦੱਸਿਆ ਨਾ ਕਰ। ਤੂੰ ਹਰ ਇੱਕ ਨੂੰ ਹੀ ਦੱਸਦੀ ਆ, ਭਈ ਅਸੀਂ ਅੱਜ ਖੋਆ ਕੱਢਾਂਗੇ, ਅੱਜ ਅਸੀਂ ਫਲਾਨੀ ਚੀਜ਼ ਬਣਾਵਾਂਗੇ। ਉਹ ਤਾਂ ਮੰਗਤਿਆਂ ਵਾਂਗੂ ਲੋਕ ਉਹਦੀ ਆ ਜਾਂਦੇ ਨੇ।
ਆ ਤਾਂ ਜਾਂਦੇ ਆ, ਖੈਰ ਠੀਕ ਆ ਭਾਈ, ਕੀ ਕਰਾਂ, ਕਦੋਂ ਕੋਈ ਨਾ ਆ ਕੇ ਭਾਈ ਖੜੇ ਪੈ ਜਾਂਦੀ ਐ, ਫਿਰ ਮੈਨੂੰ ਜਵਾਬ ਦੇਣਾ ਔਖਾ ਹੋ ਜਾਂਦਾ।
ਬੇਬੇ, ਆ ਦੇਖ ਲੈ, ਕਾਏ ਦਿਨ ਹੋ ਗਏ ਤੈਨੂੰ ਕਹਿੰਦੀ ਨੂੰ, ਉਹ ਤੈਨੂੰ ਤਾਂ ਕਿਸੇ ਨੇ ਦਿੱਤਾ ਨਾ ਚੌਲਾਂ ਦਾ ਆਟਾ, ਉਹ ਤਾਂ ਤੈਨੂੰ ਮੈਂ ਦੁਕਾਨ ਤੋਂ ਲਿਆ ਕੇ ਦਿੱਤਾ।
ਚਲ ਕੋਈ ਨਾ ਚਲ ਕੋਈ ਨਾ, ਮੈਂ ਤਾਂ ਹੁਣ ਕਿਸੇ ਨੂੰ ਨਹੀਂ ਭਾਈ ਦਿੰਦੀ, ਆਪਣੀ ਰਾਜਵੀਰ ਆਊਗੀ ਤੇ ਉਹਨੂੰ ਵਾਹਵਾ ਸਾਰੀਆਂ ਪਿੰਨੀਆਂ ਬਣਾ ਕੇ ਦੇਵਾਂਗੇ।
ਹਰ ਇੱਕ ਨੂੰ ਚੀਜ਼ ਫੜਾ ਦਿੰਨੀ ਆ ਚੱਕ ਕੇ। ਚੋਰੀਆਂ ਬਣਾ ਕੇ ਦੇ ਦੀਂ।
ਹਾਂ, ਤੇ ਨਾਲੇ ਮੈਂ ਕਿਹਾ ਭਾਈ ਖੋਆ ਕੱਢ ਦਿਆਂਗੇ, ਆਪਾਂ ਤਾਂ ਸਿਲੰਡਰ ਭਰਾਉਣ ਵਾਲਾ ਪਿਆ ਹੈਗਾ।
ਬੇਬੇ, ਸਿਲੰਡਰ ਭਰਾ ਲਿਆਉਣਾ ਮੈਂ, ਕੀ ਗੱਲ ਐ?
ਹੋਰ ਨਾ ਤੇ ਭਾਈ ਸਿਲੰਡਰ ਭਰਾ ਕੇ ਲਿਆ, ਤੇ ਐ ਨਹੀਂ ਪਤਾ ਰਾਜਵੀਰ ਆ ਜੇ ਤੇ ਫਿਰ ਟੁੱਟ ਪੈਰ ਆਪਣਾ ਸਿਲੰਡਰ ਖਾਲੀ ਹੋਵੇ, ਆਪਾਂ ਖੋਆ ਕਾਹਤੇ ਕੱਢਾਂਗੇ?
ਉਹ ਬੇਬੇ, ਸ਼ੁਕਰ ਐ ਰੱਬ ਦਾ, ਉਹ ਤੈਨੂੰ ਪਹਿਲਾਂ ਪਤਾ ਤਾਂ ਲੱਗ ਗਿਆ, ਤੈਨੂੰ ਤਾਂ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ ਲੱਗਦਾ ਹੁੰਦਾ ਵੀ ਆਪਣਾ ਸਿਲੰਡਰ ਮੁੱਕਿਆ ਪਿਆ।
ਹੋਰ ਨਾ ਮੁੱਕਿਆ ਪਿਆ ਭਾਈ, ਤੇ ਆਹ ਦੇਖ ਚੱਲ ਨਾਲੇ ਆਪਾਂ ਪਿੰਨੀਆਂ ਬਣਾ ਦਿਆਂਗੇ ਤੇ ਵਧੀਆ ਸਾਰਾ ਸਮਾਨ ਲੋਹੜੀ ਦਾ ਨਾ ਰਾਜਵੀਰ ਨੂੰ ਤੇ ਜਾਂ ਮਾਈਡਲ ਝੋਲੇ ਭਰ ਕੇ ਭੇਜਾਂਗੇ।
ਜਾ ਤੂੰ ਉਹਨੂੰ ਲੁਕੋ ਦੇ ਚੱਕ ਕੇ ਗਾਹਾਂ।
ਲੁਕੋਣੀ ਆ ਆ ਲੁਕੋਣ ਨੂੰ ਕੀ ਭਾਈ, ਆਪਾਂ ਕੋਈ ਚੋਰੀ ਕਰੀਏ?
ਸਿਲੰਡਰ ਭਾਈ। ਮੈਂ ਭਰਾ ਲਿਆਉਣਾ ਕੋਈ।
ਪੈਸੇ ਲਾ ਕੇ ਲਿਆਇਆ ਤੂੰ ਆਟਾ।
ਚੋਰੀ ਤਾਂ ਨਹੀਂ, ਮੈਂ ਤੈਨੂੰ ਕਹਿੰਦਾ ਵੀ ਤੂੰ ਚੋਰੀ ਕਰੀ ਐ, ਤੂੰ ਭੋਲੀ ਭਾਲੀ ਐ।
ਨਹੀਂ ਭਾਈ, ਐਂ ਕੀ ਦੱਸ, ਆਪਾਂ ਕੋਈ ਡਾਕਾ ਮਾਰ ਕੇ ਲਿਆਂਦਾ? ਐਨੇ ਪੈਸੇ ਲਾ ਕੇ ਆਇਆ ਜੇਬ ਚੋਂ, ਫੇਰ ਆਟਾ ਲਿਆਇਆ ਪਿੰਨੀਆਂ ਨੂੰ।
ਦੇਖ ਲੈ ਬੇਬੇ, ਜੇ ਮੈਂ ਬੇਬੇ ਨੂੰ ਸਮਝਾਉਣ ਦੀਆਂ ਗੱਲਾਂ ਕਰਦਾ, ਇਹ ਕਿਹੜਾ ਸਮਝਦੀ ਐ? ਆਪਾਂ ਕਿਹੜਾ ਕਿਸੇ ਤੋਂ ਚੋਰੀ ਕੀਤੀ ਐ, ਕਦੇ ਡਾਕਾ ਮਾਰਿਆ? ਉਹ ਬੇਬੇ, ਤੂੰ ਤਾਂ ਨਹੀਂ ਡਾਕਾ ਮਾਰਿਆ, ਉਹ ਲੋਕਣੀਆਂ ਡਾਕੇ ਮਾਰ ਕੇ ਲੈ ਜਾਂਦੇ ਨੇ ਤੇਥੋਂ। ਤੂੰ ਭੋਲੀ ਭਾਲੀ ਐ, ਹਰ ਇੱਕ ਗੱਲ ਦੱਸ ਦਿੰਨੀ ਐ। ਲੈ, ਗੈਸ ਸਿਲੰਡਰ ਭਰਾ ਲਿਆਉਂਦੇ ਆ। ਉਹ ਬੇਬੇ ਨੂੰ ਵਾਹਵਾ ਪਤਾ ਲੱਗ ਗਿਆ। ਬੇਬੇ ਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਲੱਗਦਾ ਹੁੰਦਾ ਸੀਗਾ ਵੀ ਗੈਸ ਸਿਲੰਡਰ ਮੁੱਕਿਆ ਪਿਆ। ਮੈਂ ਭਰਾ ਕੇ ਲਿਆਉਣਾ, ਢੱਕਦਾ ਇਹਨੂੰ, ਧਰਦਾ ਇਹਨੂੰ ਸਾਈਕਲ ਤੇ ਧਰ ਦਾਂਗਾ।
ਲੈ ਹੁਣ ਐਂ ਕਰਾਂ, ਤਾਈ ਨੂੰ ਭਾਵੇਂ ਕਿਵੇਂ ਮਿੰਨਤਾਂ ਕਰਾਂ, ਤਾਈ ਦੇ ਪੈਰੀਂ ਹੱਥ ਲਾਵਾਂ, ਤਾਈ ਤੋਂ ਢੋਲੀ ਆਟੇ ਦੀ ਭਰਾ ਕੇ ਲਿਆਵਾਂ ਚੌਲਾਂ ਦੇ ਦੀ। ਤੇ ਜੇ ਬੇਬੇ ਉਹੀ ਗੱਲ ਭੱਜ ਕੇ ਦੁਕਾਨ ਤੇ ਭੇਜੀ, ਜੋ ਕੁੜੀ ਆ ਗਈ, ਬੇਬੇ ਭੱਜ ਕੇ ਆਟਾ ਫੜ ਲਿਆ। ਦੁਕਾਨ ਵਾਲਾ ਕਹਿੰਦਾ ਭਈ ਆਟਾ ਤਾਂ ਮੈਂ ਦੇ ਦਿੰਦਾ, ਵੀ ਗੁਰਲਾਲ ਲੈ ਗਿਆ ਇਹਨਾਂ ਦਾ, ਤਾਈ ਕਾ ਤੇ ਸਾਰੇ ਹੀ ਲੈ ਗਿਆ ਉਹ। ਪਹਿਲਾਂ ਹੀ ਵਗ ਜਾਂਦੇ ਨੇ, ਕੋਈ ਚੀਜ਼ ਨਹੀਂ ਛੱਡਦੇ ਜਮਾਂ ਦੁਕਾਨ ਤੇ ਵੀ। ਕੀ ਕਰੀਏ ਇਹਨਾਂ ਨੇ ਤਾਂ ਉਹੀ ਗੱਲ। ਹੁਣ ਐਂ ਕਰਦੀ ਆਂ, ਤਾਈ ਤੋਂ ਢੋਲੀ ਭਰਾ ਲਿਆਊਂ, ਤਾਈ ਨੂੰ ਐਂ ਕਹਿ ਦੂੰ, ਤਾਈ ਕੱਲ੍ਹ ਨੂੰ ਦੁਕਾਨ ਵਾਲਾ ਲਿਆ ਦੂਗਾ ਤੇ ਉਦੋਂ ਤੇਰਾ ਧਾਰਾ ਦੇ ਜੂੰਗੀ, ਜੇ ਕੋਈ ਹੋਰ ਚੀਜ਼ ਮਿਲ ਗਈ ਤਾਈ ਤੋਂ ਉਹ ਵੀ ਲਿਆਊਂ। ਜਾਵਾਂ ਦਵਾ ਦਵ। ਹਾਏ ਹਾਏ, ਮੇਰੇ ਤਾਂ ਦਮ ਚੜ੍ਹ ਗਿਆ ਜਦੋਂ ਦੀ ਕੁੜੀ ਆਈ ਹੈ, ਬਾਣੀ ਪਾਈ ਫਿਰਦੀ ਹੈ, ਸਾਨੂੰ ਤਾਂ ਭਜਾਈ ਫਿਰਦੀ ਹੈ ਵੀ ਭਾਈ ਮੈਂ ਤਾਂ ਹੁਣੀ ਮੁੜਨਾ, ਹੁਣੀ ਮੁੜਨਾ, ਪਹਿਲਾਂ ਦੱਸਦੀ ਨਹੀਂ। ਤੇ ਜੇ ਹੁਣ ਪੁੱਠੀ ਮੋੜਤੀ, ਐਂ ਕਹਤਾ ਭਈ ਵਗ ਜਾ ਸਮਾਨ ਅਸੀਂ ਫੜਾਵਾਂਗੇ, ਫੇਰ ਗੁੱਸੇ ਹੋ ਜੂ। ਆ ਜੱਬ ਹੁੰਦਾ ਕੁੜੀਆਂ ਦਾ।
ਚੱਲ ਆ ਤਾਂ ਮੁੰਡਾ ਵਧੀਆ ਕਢਾ ਲਿਆ ਆ ਤੇ ਲਿਆਇਆ ਆਟਾ ਪਿਹਾ ਲਿਆ ਆ ਵਧੀਆ ਪਿੰਨੀਆਂ ਦਾ। ਹੁਣ ਰਾਜਵੀਰ ਆਊਗੀ ਤੇ ਫੇਰ ਉਹਨੂੰ ਬਣਾ ਕੇ ਦੇਵਾਂਗੇ।
ਤਾਈ।
ਹਾਂ ਭਾਈ।
ਦੇਖ ਨਾ, ਮੇਰੀ ਬੇਬੇ ਗਈ ਸੀ ਦੁਕਾਨ ਤੇ, ਆ ਨਵੀਂ ਦੁਕਾਨ ਤੇ।
ਠੀਕ ਹੈ ਭਾਈ।
ਚੌਲਾਂ ਦਾ ਆਟਾ ਲੈਣ ਤੇ ਦੁਕਾਨ ਵਾਲਾ ਕਹਿੰਦਾ ਵੀ ਭਾਈ ਉਹ ਤੇਰੀ ਤਾਈ ਕੇ ਲੈ ਕੇ, ਗੁਰਲਾਲ ਲੈ ਗਿਆ, ਤੁਹਾਡਾ ਮੁੰਡਾ ਸਾਰਾ ਆਟਾ ਲਿਆਇਆ, ਤਾਈ ਬਣ ਕੇ ਨਾ ਮੈਨੂੰ ਚੌਲਾਂ ਦਾ ਆਟਾ ਦੇ, ਸਾਡੀ ਕੁੜੀ ਆਈ ਬੈਠੀ, ਸਾਡੀ ਕੁੜੀ ਨੂੰ ਤਾਂ ਘੰਟੇ ਚ ਮੁੜਨਾ ਹੈ।
ਅੱਛਾ ਭਾਈ। ਲਾ ਭਾਈ, ਫਿਰ ਸਾਡੀ ਤਾਂ ਆਪ ਕੁੜੀ ਆਊਗੀ ਹਰਪ੍ਰੀਤ, ਰਾਜਵੀਰ ਆਊਗੀ ਤੇ ਉਹਨੂੰ ਬਣਾ ਕੇ ਦੇਣੀਆਂ ਪਿੰਨੀਆਂ, ਨਾਲ ਖੋਆ ਕੱਢ ਕੇ ਦੇਣਾ ਅਸੀਂ।
ਦੇਖ ਤਾਈ, ਤੁਸੀਂ ਖੋਆ ਵੀ ਕੱਢੋਗੇ, ਤੁਸੀਂ ਪਿੰਨੀਆਂ ਵੀ ਬਣਾਓਗੇ, ਰਾਜਵੀਰ ਤਾਂ ਫਿਰ ਰਹੂਗੀ ਨਾ।
ਨਾ ਫਿਰ ਭਾਈ ਰਹੂਗੀ, ਫਿਰ ਅਸੀਂ ਕਿੱਥੋਂ ਲਿਆਵਾਂਗੇ ਭਾਈ ਆਟਾ? ਮੌਕੇ ਤੇ ਮਿਲੇ ਭਾਈ, ਨਾ ਮਿਲੇ ਦੁਕਾਨ ਤੋਂ ਆਟਾ।
ਤਾਈ, ਦੁਕਾਨ ਵਾਲੇ ਨਾਲ ਗੱਲ ਕਰੀਏ ਅਸੀਂ, ਉਹ ਕਹਿੰਦਾ ਮੈਂ ਤੜਕੇ ਲਿਆ ਦੂੰਗਾ, ਤੜਕੇ ਨਹੀਂ ਲਿਆਊ।
ਭਾਈ ਕੀ ਕਰਾਂ ਫਿਰ? ਭਾਈ ਮੈਨੂੰ ਮੁੰਡਾ ਲੜਦਾ, ਕਹਿੰਦਾ ਬੇਬੇ ਤੂੰ ਤਾਂ ਜਰਕਦੇ ਨੇ, ਕਹਿੰਦਾ ਮੈਂ ਚੀਜ਼ ਮਗਰੋਂ ਲਿਆਉਣਾਗਾ, ਤੂੰ ਪਹਿਲਾਂ ਕਹਿੰਦਾ ਚੱਕ ਕੇ ਕਹਿੰਦਾ ਅਗਲੇ ਨੂੰ ਉਹਦੀ ਫੜਾ ਦਿੰਨੀ ਆ। ਫਿਰ ਮੈਨੂੰ ਉਹ ਹਾਲ ਹਾਲ ਕਰਦਾ ਭਾਈ।
ਤਾਈ, ਤੂੰ ਆਟਾ ਮੈਨੂੰ ਦੇਣਾ ਹੈ ਕਿ ਜਵਾਬ ਦਿੰਨੀ ਹੈ? ਮੁੰਡੇ ਦਾ ਬਹਾਨਾ ਲਾ ਕੇ ਆਪ ਕਿਹੜਾ ਤੂੰ ਸਾਡੇ ਦਾਰ ਸੁਧਾਰ ਨੂੰ ਜਾਂਦੀ ਨਹੀਂ। ਮੇਰੀ ਬੇਬੇ ਨੇ ਤਾਂ ਦੇਖ ਨਾ ਬਾਹਲੀ ਮਾਨ ਨਾ ਭੇਜਿਆ।
ਜਾਂਦੀ ਤਾਂ ਭਾਈ।
ਮੇਰੀ ਬੇਬੇ ਕਹਿੰਦੀ ਭੱਜੀ ਜਾ, ਤੇਰੀ ਤਾਈ ਜਵਾਬ ਨਹੀਂ ਦਿੰਦੀ। ਆ ਮੇਰੀ ਢੋਲੀ ਭਰ ਦੇ ਆਟੇ ਦੀ, ਤੜਕੇ ਲੈ ਕੇ ਦੇ ਦਿਆਂਗੇ।
ਤੜਕੇ ਭਾਈ ਮੇਰੀ ਸੁਣ ਲੈ ਗੱਲ, ਕਿਤੇ ਮੈਂ ਦੱਸਾਂ ਗੱਲ, ਕਿਤੇ ਮੈਥੋਂ ਆਟਾ ਲੈ ਜੇ ਤੇ ਮੇਰੀ ਕੁੜੀ ਖੜੀ ਝਾਕੀ ਜਾਵੇ ਤੇ ਮੁੰਡਾ ਮੈਨੂੰ ਗਾਲਾਂ ਦੇਈ ਜਾਵੇ, ਉਹ ਗੱਲ ਨਾ ਹੋਵੇ ਹਰਪ੍ਰੀਤ।
ਤਾਈ ਬਣ ਕੇ ਲੈ ਮਿੰਟ ਨਹੀਂ। ਦੇਖ ਤਾਈ, ਮੈਂ ਤੇਰੇ ਨਾਲ ਪਿੰਨੀਆਂ ਵੀ ਬਣਵਾ ਜੂੰਗੀ। ਮੈਂ ਤੈਨੂੰ ਦੱਸਾਂ, ਆਹ ਸਾਡੀ ਕੁੜੀ ਨੇ ਤਾਂ ਹੁਣ ਮੁੜਨਾ ਹੈ ਤੁਰਤ, ਅਸੀਂ ਤਾਂ ਇੱਕ ਘੰਟੇ 'ਚ ਮੇਰੀ ਬੇਬੇ ਤਾਂ ਸਾਰਾ ਸਮਾਨ ਤਿਆਰ ਕਰੀ ਬੈਠੀ ਹੈ।
ਨਾ ਫਿਰ ਕੁੜੀ ਨੇ ਭਾਈ ਸਾਨੂੰ ਦੱਸਿਆ ਨਹੀਂ ਵੀ ਮੈਂ ਆਉਂਗੀ, ਤੇ ਤੁਸੀਂ ਪਹਿਲਾਂ ਤਿਆਰੀ ਨਾ ਕਰਕੇ ਰੱਖੀ ਭਾਈ ਆਟੇ ਦੀ।
ਕਿੱਥੇ ਦੱਸਿਆ ਤਾਈ, ਜੇ ਦੱਸਿਆ ਹੁੰਦਾ ਫਿਰ ਗੱਲਾਂ ਹੀ ਕਿੱਥੇ ਐ। ਆਪਦੀ ਨਣਦ ਕੋਲੇ ਲੋਹੜੀ ਫੜਾਉਣ ਗਈ ਸੀ, ਆਉਂਦੀ ਆਉਂਦੀ ਇੱਧਰ ਦੀ ਆ ਗਈ, ਕਹਿੰਦੀ ਭਾਈ ਮੈਨੂੰ ਤਾਂ ਤੁਸੀਂ ਸਮਾਨ ਫੜਾਈ ਦਿਓ, ਕਹਿੰਦੀ ਤੁਹਾਡਾ ਪਤੀ ਹੈ, ਤੁਸੀਂ ਕਾਹ ਦਿਨ ਲਾ ਦੋਗੇ ਆਉਂਦੇ ਆਉਂਦੇ।
ਲੋਕਾਂ ਜਨਾਂ ਨੂੰ ਕੀ ਸੀ ਭਾਈ, ਤੁਸੀਂ ਮਗਰੋਂ ਫੜਾਏ ਆਉਂਦੇ ਤੇ ਆਹ ਕਰਕੇ ਸਾਰਾ ਸਮਾਨ ਤਿਆਰ ਤੇ ਨਾਲੇ ਮਿਲੇ ਆਉਂਦੇ, ਨਾਲ ਸਮਾਨ ਫੜਾਏ ਆਉਂਦੇ ਲੋਹੜੀ ਦਾ।
ਤਾਈ ਕਿਹੜੇ ਜੇ ਕਪਾਈ ਜਾਂਦੀ ਹੈ, ਜੇ ਸਾਡੀ ਕੁੜੀ ਰੁੱਸ ਕੇ ਵਗ ਗਈ, ਤੈਨੂੰ ਪਤਾ ਨਹੀਂ ਉਹਦੇ ਸੁਭਾਅ ਦਾ। ਮੈਂ ਤੈਨੂੰ ਦੱਸਾਂ, ਜ਼ਮੀਨ ਹੈ ਕੁੜੀ ਦੇ ਨਾਂ, ਜ਼ਮੀਨ ਦੇ ਮਾਰੇ ਨੂੰ ਲੇਲੇ ਪੇਪੇ ਕਰਨਾ ਪੈਂਦਾ ਹੈ। ਭਰ ਦੇ ਤੂੰ ਢੋਲੀ, ਇਹ ਤਾਂ ਤੂੰ ਭਰਦੀ ਹੈ, ਠੀਕ ਹੈ, ਨਹੀਂ ਮੈਂ ਆਪੇ ਭਰ ਕੇ ਲੈ ਜਾਨੀ ਆ।
ਤੇ ਭਰ ਦੂੰ ਭਾਈ।
ਚੰਗਾ, ਪਾ ਦੇ। ਨੀ ਤਾਈ, ਆ ਕੀ ਪਿਆ ਨੀ?
ਚੰਗਾ। ਇਹ ਤਾਂ ਭਾਈ ਮੂੰਗਫਲੀ ਹੈਗੀ।
ਤਾਈ, ਅੱਜ ਹੀ ਲਈ ਐ?
ਹੋਰ ਭਾਈ, ਇਹ ਵੀ ਰਾਜਵੀਰ ਨੂੰ ਦੇਣੀ ਐ।
ਨੀ ਤਾਈ, ਬਾਹਲੀ ਤੇਰਾ ਉਹੀ ਗੱਲ ਧੰਨਵਾਦ ਹੋਵੇ। ਕਿੰਨੇ ਦੀ ਆਈ ਐ?
ਇਹ ਤਾਂ ਭਾਈ 150 ਦੀ ਲਿਆਂਦੀ ਐ ਅਸੀਂ ਤਾਂ।
ਲੈ ਪਾਤਾ ਜੇ ਆਟਾ, ਫੜਾ ਉਰੇ ਢੋਲੀ ਮੈਨੂੰ।
ਲੈ ਭਾਈ, ਜੇ ਮੈਂ ਭਰਤੀ, ਮੈਂ ਤਾਂ ਦੇਖ ਲਾ ਫੇਰ।
ਠੀਕ ਹੈ, ਠੀਕ ਹੈ ਤਾਈ।
ਆਪ ਕਿਤੇ ਫੇਰ।
ਤਾਈ, 150 ਦੀ ਆਈ ਹੈ ਨਾ?
ਹਾਂ।
ਭਾਵੇਂ ਤੂੰ 200 ਲੈ ਲਈ, ਹੁਣ ਕੋਈ ਮੂੰਗਫਲੀ ਵਾਲਾ ਨਹੀਂ ਆਉਂਦਾ। ਤਾਈ ਬਣ ਕੇ ਮੈਨੂੰ ਆ ਮੂੰਗਫਲੀ ਵੀ ਦੇ।
ਲੈ ਭਾਈ, ਤੂੰ ਤਾਂ ਹੁਣ ਉੱਥੇ ਭਾਈ ਦੇਖ ਲਈ ਹਰਪ੍ਰੀਤ, ਹੁਣ ਤੂੰ ਇਹਨੂੰ ਭਾਈ ਹੱਥ ਪਾ ਕੇ ਖੜ ਗਈ ਲਿਫਾਫੇ ਨੂੰ, ਮੂੰਗਫਲੀ ਵਾਲੇ ਨੂੰ।
ਤਾਈ, ਮੈਂ ਪੈਸੇ ਹੀ ਦੇਊਂਗੀ ਤਾਈ, ਮੈਂ ਕਿਹੜਾ ਫਰੀ ਲੈ ਕੇ ਜਾਂਦੀ ਆ ਸਮਾਨ।
ਲੈ ਭਾਈ, ਫਰੀ ਤਾਂ ਨਹੀਂ ਲੈ ਕੇ ਜਾਂਦੀ।
ਉਹ ਦੁਕਾਨ ਵਾਲੇ ਨੂੰ ਕਹਿ ਦਿਆਂਗੇ, ਜਿਹੜਾ ਦੁਕਾਨ ਵਾਲਾ ਆਟਾ ਲੈ ਕੇ ਆਊਗਾ ਉਹੀ ਮੂੰਗਫਲੀ ਲਿਆ ਦੂਗਾ।
ਤੂੰ ਤਾਂ ਭਾਈ ਸਾਡੀ ਕੁੜੀ ਵਾਲਾ ਸਮਾਨ ਸਾਰਾ ਤੂੰ ਹੀ ਚੱਕ ਕੇ ਲੈ ਗਈ।
ਭਲਾ ਜਦੋਂ ਤਾਈ ਸਾਡੀ ਕੁੜੀ ਆਈ ਬੈਠੀ ਆ ਹੁਣ, ਤੇ ਜੇ ਮੋੜਦੇ ਆ ਫਿਰ ਸਾਡੀ ਕੁੜੀ ਗੁੱਸੇ ਹੁੰਦੀ ਹੈ। ਹੁਣ ਅਸੀਂ ਤਾਂ ਕਹਿੰਦੇ ਕੱਲ ਨੂੰ ਆ ਜਾਂਗੇ ਸਮਾਨ ਲੈ ਕੇ, ਜੇ ਪੁੱਠੀ ਮੁੜ ਗਈ ਨਾ, ਉਹਦੀ ਸੱਸ ਤਾਂ ਉਹਦੀ ਗੁੱਸੇ ਹੋ ਜੂ, ਐਂ ਕਹਿ ਦੂ ਵੀ ਜਾ ਜ਼ਮੀਨ ਲੈ ਕੇ ਆ ਤੇਰੇ ਭਰਾ ਤੋਂ।
ਜ਼ਮੀਨਾਂ ਦਾ ਭਾਈ ਹੁਣ ਉਹੀ ਗੱਲ ਨੂੰ ਕਿੱਥੋਂ ਜਾਈਆਂ ਜਾਂਦੀਆਂ, ਨਾ ਦਿੱਤੀਆਂ ਜਾਣ, ਕਦੋਂ ਆਪਦੇ ਭੈਣ ਭਾਈ ਸਾਰੇ ਹੈਗੇ ਨੇ, ਉਹੀ ਫੇਰ ਸੱਸ ਕਿਹੜੀ ਜ਼ਮੀਨ ਮੰਗ ਲੈਂਦੀ ਹੈਗੀ।
ਤਾਈ ਹੁਣ ਉਹੀ ਗੱਲ, ਸਾਰੇ ਇੱਕੋ ਜਿਹੇ ਨਹੀਂ ਨਾ ਹੁੰਦੇ। ਤੂੰ ਤਾਂ ਕਿੱਡੀ ਚੰਗੀ ਹੈ, ਤੇਰੇ ਵਰਗਾ ਹਰੇਕ ਨਹੀਂ ਬਣਦਾ। ਦੇਖ ਤਾਈ, ਮੈਂ ਤੈਨੂੰ ਤੜਕੇ ਨਾ ਸਾਰਾ ਸਮਾਨ 7 ਵਜੇ ਨੂੰ ਹਾਜ਼ਰ ਕਰ ਦੂੰ।
ਚੰਗਾ ਭਾਈ, ਤੁਹਾਡੀ ਮੇਰੀਆਂ ਮਾਮਾ ਦਾ ਪੂਰੀ ਦੱਬ ਕੇ ਭਰੀ ਆ ਭਾਈ, ਕਿਤੇ ਫੇਰ ਪੋਲੀ ਜੀ ਭਰ ਕੇ ਦੇ ਜੇ ਦੇਖ, ਫਿਰ ਕਿਤੇ ਮੇਰੀਆਂ ਪਿੰਨੀਆਂ ਘੱਟ ਰਹਿ ਜਾਣ।
ਨਾ ਤਾਈ, ਕਿਵੇਂ ਭਰ ਕੇ ਦੇ ਦੂੰ। ਚੰਗਾ ਤਾਈ, ਮੈਂ ਜਾਨੀ ਆ ਫਿਰ ਤੋਰਨਾ ਕੁੜੀ ਨੂੰ। ਲੈ ਮੇਰਾ ਤਾਂ ਕੰਮ ਬਣ ਗਿਆ, ਮਿਲ ਗਿਆ ਸਾਰਾ ਸਮਾਨ। ਦੇਖੀ ਜੂ, ਤਾਈ ਨੂੰ ਤੜਕੇ ਲਿਆ ਕੇ ਦੇ ਦਾਂਗੀ।
ਆ ਜਾ ਭੈਣੇ, ਇਹ ਤਾਂ ਲੈ ਤੂੰ ਮੈਨੂੰ ਵਧੀਆ ਮਿਲ ਗਈ ਹਨਾ।
ਤੇ ਹੋਰ ਬਈ ਮੈਨੂੰ ਤਾਂ ਆਪ ਕਾਹਲ ਆ, ਮੈਨੂੰ ਵੀ ਆਏ ਆ ਵੀ ਚੱਲ ਛੇਤੀ ਛੇਤੀ ਤਿਉਹਾਰ ਦਾ ਟਾਈਮ ਆਪਦੇ ਘਰੇ ਜਾਵਾਂ।
ਭੈਣੇ ਮੇਰੀ ਗੱਲ ਸੁਣ ਲੈ, ਤੂੰ ਤਾਂ ਕਾਹਲ ਕਾਹਲ ਕਰੀ ਜਾਨੀ ਐ। ਮੈਂ ਤਾਂ ਨਾ ਬੇਬੇ ਨੂੰ ਸਾਰਾ ਸਮਾਨ ਪਹਿਲਾਂ ਹੀ ਲੈ ਕੇ ਫੜਾਤਾ ਸੀਗਾ।
ਚੱਲ ਆ ਤਾਂ ਤੂੰ ਵਧੀਆ ਕੀਤਾ।
ਹਾਂ, ਮੈਂ ਕਿਹਾ ਲੈ ਤੂੰ ਐਂ ਕਰੀ, ਸਾਰੇ ਸਮਾਨ ਦੀ ਤਿਆਰੀ ਕਰਕੇ ਰੱਖੀ। ਮੈਨੂੰ ਤਾਂ ਤੇਰੀ ਕਾਹਲ ਦਾ ਭੈਣੇ ਪਹਿਲਾਂ ਹੀ ਪਤਾ, ਤੂੰ ਤਾਂ ਕਾਹਲ ਕਾਹਲ ਕਰਦੀ ਆਉਣੀ ਐ, ਛੇਤੀ ਮੁੜਨਾ ਹੁੰਦਾ ਹੈਗਾ।
ਹੱਕ ਤਾਂ ਭਾਈ ਸੋਡਾ ਹੀ ਬਣਦਾ ਸੀਗਾ ਦੇਖ ਆਉਣ ਦਾ, ਜੇ ਤੂੰ ਆ ਜਾਂਦਾ ਚਾਹੇ ਬੇਬੇ ਆ ਜਾਂਦੀ ਆ, ਮੈਨੂੰ ਭੱਜਣਾ ਪੈਂਦਾ। ਮੇਰੀ ਸੱਸ ਪਤਾ ਕਿੰਨਾ ਨੱਕ ਬੁੱਲ ਕੱਢਦੀ ਹੈਗੀ ਵੀ ਨਾ ਤਾਂ ਤੇਰਾ ਭਾਈ ਆਇਆ ਲੋਹੜੀ ਲੈ ਕੇ ਤੇ ਨਾ ਤੇਰੀ ਮਾਂ ਆਈ ਹੈ।
ਭੈਣੇ ਤੂੰ ਸਾਨੂੰ ਤਾਂ ਮੌਕਾ ਹੀ ਨਹੀਂ ਦਿੰਦੀ ਵੀ ਅਸੀਂ ਆਈਏ ਤੇਰੇ ਕੋਲੇ, ਤੂੰ ਤਾਂ ਆਪ ਹੀ ਨਾ ਕਾਹਲ ਕਾਹਲ। ਉਹ ਲੋਕਾਂ ਦੀਆਂ ਵੀ ਕੁੜੀਆਂ ਨੇ ਜਿਹੜੀਆਂ ਕਈ ਕਈ ਦਿਨ ਲਾ ਜਾਂਦੀਆਂ ਨੇ।
ਭਰਾਵਾ ਮੈਨੂੰ ਤਾਂ ਦੇਖ ਅੱਚ ਵੀ ਲੱਗ ਜਾਂਦੀ ਆ, ਮੈਂ ਇੱਥੋਂ ਤਾਂ ਟਿੱਕ ਕੇ ਫਿਰ ਬੈਠਿਆ ਨਹੀਂ ਜਾਂਦਾ।
ਉਹ ਨਹੀਂ, ਮੈਨੂੰ ਤੁਹਾਡੇ ਕਿਤੇ ਕੋਈ ਇੰਨਾ ਕੰਮ ਨਹੀਂ ਦਿੰਦਾ, ਫੇਰ ਵੀ ਤੂੰ ਕਾਹਲ ਇੰਨੀ ਕਰਦੀ ਐ ਭੈਣੇ।
ਕਾਹਲ ਤਾਂ ਆਏ ਆ, ਹੁਣ ਜੇ ਤੁਸੀਂ ਉਹੀ ਗੱਲ ਨਿਮੇੜੋਗੇ ਆਪਦਾ ਲੋਹੜੀ ਦਾ ਕੰਮ ਤਾਂ ਕਹਾ ਮੈਂ ਤੇ ਮੇਰੀ ਸੱਸ ਵੀ ਜਾਵਾਂਗਾ।
ਅੱਛਾ ਅੱਛਾ, ਮੈਂ ਗੱਲ ਸਮਝ ਗਿਆ, ਗਾਹਾਂ ਜਾਣ ਦੀ ਕਾਹਲ ਐ ਤੁਹਾਨੂੰ।
ਸਾਨੂੰ ਤਾਂ ਨਾ ਫਿਰ ਉੱਥੇ ਜਦੋਂ ਅਸੀਂ ਲੋਹੜੀ ਵੇਲੇ ਵਗ ਜਾਂਦੇ ਆ, ਮੇਰੀ ਨਣਦ ਗਾਹਾਂ ਮਾਘੀ ਦੇ ਮੇਲੇ ਤੇ ਵਗ ਜਾਂਦੀ ਆ, ਉਹ 2 ਦਿਨ ਮੁੜਦੀ ਨਹੀਂ, ਸਾਨੂੰ 2 ਦਿਨ ਉੱਥੇ ਰਹਿਣਾ ਪੈਂਦਾ। ਮੈਨੂੰ ਤਾਂ ਹਾਚ ਵੀ ਆ।
ਭੈਣੇ ਇੱਕ ਹੋਰ ਵੀ ਗੱਲ ਐ, ਉਹ ਤੂੰ ਤਾਂ ਲੈ ਦੇਖ ਜਿਹਾ ਜਿਹਾ ਬੇਬੇ ਤੈਨੂੰ ਸਮਾਨ ਤਿਆਰ ਕਰਕੇ ਦੇ ਤੂੰ ਲੈ ਜਾਨੀ ਐ। ਉਹ ਸੋਡੀ ਕੁੜੀ ਤਾਂ ਦੇਖ ਲੈ, ਉਹ ਤਾਂ ਮਾਂ ਨਹੀਂ ਉਹ ਤਾਂ।
ਉਹ ਤਾਂ ਜਿੰਨੀ ਮਠਿਆਈ ਅਸੀਂ ਦੀਵਾਲੀ ਵੇਲੇ ਲੈ ਜਾਂਦੇ ਆ, ਓਨੀ ਸਾਨੂੰ ਲੋਹੜੀ ਵੇਲੇ ਲਿਜਾਣੀ ਪੈਂਦੀ ਆ।
ਉਹ ਲੈ ਮਠਿਆਈਆਂ ਮਠੂਈਆਂ ਦਾ ਲੈ ਲੋਹੜੀ ਵੇਲੇ ਤਾਂ ਕੋਈ ਹੁੰਦੀ ਨਹੀਂ ਹੈਗੀ ਗੱਲਬਾਤ ਇਹ, ਉਹ ਤਾਂ ਨਾ ਵੱਡੀਆਂ ਸਰਦਾਰਾਂ ਦੀਆਂ ਵੱਡੀਆਂ ਗੱਲਾਂ ਹੁੰਦੀਆਂ ਨੇ।
ਆਹੋ ਵੱਡੀਆਂ ਹੀ ਗੱਲਾਂ ਨੇ ਭਾਈ, ਹੁਣ ਵੱਡੇ ਘਰਾਂ ਦੀਆਂ ਵੱਡੀਆਂ ਹੀ ਹੋਣਗੀਆਂ। ਮੈਨੂੰ ਤਾਂ ਉਹੀ ਗੱਲ ਚਾਹੇ ਜੇ ਉਹੀ ਗੱਲ ਤੁਸੀਂ ਲੈ ਜਾਂਦੇ ਹੋ, ਮੈਂ ਤਾਂ ਉਸੇ 'ਚ ਹੀ ਖੁਸ਼ ਆ।
ਭੈਣੇ ਉਹ ਜਿਸ ਲੈ ਲੋਹੜੀ ਦਾ ਜਿਹੜਾ ਸਮਾਨ ਹੁੰਦਾ ਹੈਗਾ ਆਹੀ ਹਨਾ ਪਿੰਨੀਆਂ ਖੋਆ, ਉਹ ਚੱਲ ਜਿਹਾ ਜਿਹਾ ਭਈ ਅਗਲੇ ਤੋਂ ਸਰਦਾ, ਅਗਲੇ ਤਾਂ ਆਪਦਾ ਧੀ ਭੈਣ ਨੂੰ ਵੱਧ ਤੋਂ ਵੱਧ ਹੀ ਦਿੰਦਾ ਹੈਗਾ।
ਹਾਂ, ਇੱਕ ਮੈਨੂੰ ਐ ਅੱਚ ਵੀ ਹੋ ਜਾਂਦੀ ਆ ਵੀ ਜਾ ਕੇ ਮੈਨੂੰ ਬੇਬੇ ਨਾਲ ਆਪ ਹੀ ਕਰਾਉਣਾ ਪਊਗਾ ਸਾਰਾ ਕੁਝ।
ਲੈ ਭੈਣੇ ਜੇ ਤੂੰ ਨਹੀਂ ਹੋਰ ਉਹਦੇ ਨਾਲ ਕਰਾਏਂਗੀ, ਹੋਰ ਉਹਦੇ ਨਾਲ ਕੌਣ ਕਰਾਊਗਾ?
ਚੱਲ ਸਮਾਨ ਤਾਂ ਸਾਰਾ ਤਿਆਰ ਆ, ਸਾਰਾ ਕੁਝ ਲਿਆ ਕੇ ਰੱਖਿਆ ਪਿਆ।
ਉਹ ਸਮਾਨ ਤਾਂ ਮੈਨੂੰ ਨਾ ਮੈਂ ਤਾਂ ਸਾਰਾ ਉਹਨੂੰ ਫੜਾਇਆ ਪਿਆ, ਮੂੰਗਫਲੀ ਲਿਆ ਕੇ ਦਿੱਤੀ ਸੀਗੀ, ਚੌਲਾਂ ਦਾ ਆਟਾ, ਪਿੰਨੀਆਂ, ਤੇ ਮਹਾ ਜਿੰਨਾ ਵੀ ਸਮਾਨ ਹੈ ਬੇਬੇ ਤੂੰ ਸਾਰਾ ਭੈਣ ਨੂੰ ਪਹਿਲਾਂ ਤਿਆਰ ਕਰਦੀ।
ਅੱਛਾ। ਹਾਂ,
ਭੈਣ ਦਾ ਮੈਂ ਕਿਹਾ ਮੈਨੂੰ ਪਤਾ ਹੀ ਹੈ, ਉਹ ਤਾਂ ਕਾਹਲ ਕਾਹਲ ਕਰਦੀ ਆਊਗੀ ਛੇਤੀ।
ਤੇ ਕੜਾਹੀ ਕੜੂਹੀ ਲਿਆਂਦੀ ਪਈ ਆ?
ਉਹ ਮੈਂ ਤਾਂ ਭੈਣੇ ਸਾਰੀ ਤਿਆਰੀ ਕਰਕੇ ਰੱਖੀ ਹੋਈ ਐ, ਬਸ ਤੂੰ ਉਹਦੇ ਨਾਲ ਮਾੜਾ ਜਿਹਾ ਬੇਬੇ ਨਾਲ ਹੱਥ ਵਟਾ ਦੀ ਤੇ ਛੇਤੀ ਬਸ ਮੁੜ ਜੀ ਤੂੰ।
ਅੱਛਾ,
ਫਿਰ ਤੂੰ ਐ ਨਾ ਕਹੀਂ ਕਿ ਮੇਰਾ ਭਰਾ ਐ ਕਹੀ ਨਾ ਵੀ ਮੁੜ ਜੀ, ਮੈਂ ਤਾਂ ਕਹਿੰਦਾ ਰਹੀਂ ਤੂੰ।
ਠੀਕ ਹੈ। ਨਾ ਨਾ, ਜੇ ਮੈਂ ਰਹਿਣਾ ਹੁੰਦਾ ਫਿਰ ਇੰਨੀ ਕਾਹਲ ਕਿਉਂ ਕਰਦੀ? ਮੈਂ ਤਾਂ ਹੁਣ ਮੁੜਨਾ ਛੇਤੀ।
ਉਹ ਤਾਂ ਭੈਣੇ ਹੁਣ ਪਤਾ ਹੀ ਐ, ਮੁੜਨਾ ਮੁੜਨਾ ਦਾ ਬਸ, ਹੋਰ ਤਾਂ ਗੱਲ ਹੀ ਨਹੀਂ। ਭੈਣੇ ਆ ਮੂੰਗਫਲੀ, ਮੈਨੂੰ ਤਾਂ ਐਂ ਲੱਗਦਾ ਨਾ ਜਵਾਕਾਂ ਨੂੰ ਬੇਬੇ ਨੇ ਵੰਡ ਵੀ ਦਿੱਤੀ, ਐਡੀ ਦਾਤੀ ਐ ਬੇਬੇ ਤਾਂ।
ਚੱਲ ਕੋਈ ਨੀ, ਜਵਾਕ ਇੰਨੀ ਕਿੰਨੀ ਕੁ ਖਾ ਗਏ ਹੋਣਗੇ।
ਭੈਣੇ ਤੂੰ ਐਂ ਕਰ, ਬਹਿ ਜਾ।
ਤੂੰ ਐ ਮੈਨੂੰ ਐਂ ਦੱਸ ਪਹਿਲਾਂ ਨਾ, ਕਾਲੀਆਂ ਮਿਰਚਾਂ ਤੇ ਖੋਪਾ ਖੂਪਾ ਦਾਖਾਂ ਸਾਰਾ ਕੁਝ ਲਿਆਂਦਾ ਪਿਆ?
ਭੈਣੇ ਮੈਂ ਉਹ ਸਮਾਨ ਤਾਂ ਲੈ ਭੁੱਲ ਹੀ ਗਿਆ।
ਲੈ, ਉਹੀ ਗੱਲ ਕਰਤੀ ਨਾ, ਮੈਨੂੰ ਪਹਿਲਾਂ ਹੀ ਪਤਾ ਸੀਗਾ।
ਉਹ ਤਾਂ ਆਪਣੇ ਆਹ ਨਾ ਸ਼ਰਮੇ ਦੀ ਦੁਕਾਨ ਤੋਂ ਸਾਰਾ ਸਮਾਨ ਮਿਲ ਜਾਂਦਾ, ਮੈਂ ਲੈ ਆਉਣਾ।
ਚੱਲ ਲੈ ਆਈ ਕਰੀ, ਸੌਂਫ ਵੀ ਲਿਆਈ ਥੋੜੀ ਜਿਹੀ, ਸੌਂਫ ਵੀ ਪਾ ਲਾਂਗੇ।
ਭੈਣੇ ਮੇਰੀ ਗੱਲ ਸੁਣ, ਇੰਨਾ ਤੂੰ ਸਮਾਨ ਗਿਣਿਆ ਤਾਂ ਉਹ ਮੈਂ ਤਾਂ ਨਾ ਫੋਨ ਤੇ ਗੱਲ ਹੀ ਕਰਾ ਦੂੰਗਾ ਸ਼ਰਮੇ ਦੀ, ਤੂੰ ਉਹਨੂੰ ਸਾਰਾ ਕੁਝ ਦੱਸ ਦੀ।
ਚਾਰ ਹੀ ਚੀਜ਼ਾਂ ਨੇ, ਬਾਹਲਾ ਸਮਾਨ ਨਹੀਂ ਹੈਗਾ। ਦਾਖਾਂ ਲਈ ਤੇ ਖੋਪਾ ਲਈ, ਕਾਲੀਆਂ ਮਿਰਚਾਂ ਤੇ ਸੌਂਫ।
ਠੀਕ ਹੈ ਭੈਣੇ।
ਤੇ ਖੰਡ ਦੇਸੀ ਪਈ ਹੈ ਘਰੇ?
ਖੰਡ ਚੱਲ ਮੈਂ ਹੁਣ ਦੇਸੀ ਲਈ ਆਉਂਗਾ, ਕਦੇ ਫੇਰ ਮੈਨੂੰ ਦੁਬਾਰੇ ਗੇੜਾ ਖਾਣੇ ਪੈਣਗੇ ਮੈਨੂੰ।
ਬੂ ਮੈਂ ਮਰ ਜਾ, ਕੀ ਸਮਾਨ ਲਿਆਂਦਾ ਫਿਰ ਤੂੰ? ਸਮਾਨ ਤਾਂ ਸਾਰਾ ਰਹਿ ਗਿਆ।
ਉਹ ਭੈਣੇ ਮੈਂ ਹੁਣ ਸਮਾਨ ਵਿੱਚ ਜਿਹਾ ਜਿਹਾ ਮੈਨੂੰ ਬੇਬੇ ਹੁਣ ਦੱਸਦੀ ਆ, ਮੈਂ ਉਹੋ ਜਿਹਾ ਲਿਆ ਦੇਣਾਗਾ, ਮੈਨੂੰ ਹੁਣ ਕੀ ਪਤਾ।
ਘਿਓ ਤਾਂ ਪਿਆ ਹੋਊ ਦੇਸੀ ਘਰੇ?
ਉਹਦਾ ਭੈਣੇ ਹੁਣ ਘਿਓ ਤਾਂ ਹੁਣ ਆਪਣੇ ਜਦੋਂ ਮੱਝਾਂ ਹੈਗੀਆਂ ਘਿਓ ਤਾਂ ਹੋਊਗਾ ਹੀ।
ਮੈਨੂੰ ਤਾਂ ਐਂ ਲੱਗਦਾ ਵੀ ਘਿਓ ਵੀ ਨਹੀਂ ਹੋਣਾ।
ਚੰਗਾ ਭੈਣੇ ਤੂੰ ਬੈਠ, ਮੈਨੂੰ ਲੱਗਦਾ ਹੋ ਬੇਬੇ ਹੋ ਆਉਂਦੀ ਹੈਗੀ ਲੈ, ਪਰ ਉਹ ਸਮਾਨ ਉਹ ਮੈਨੂੰ ਤਾਂ ਲੱਗਦਾ ਉਹ ਸਮਾਨ ਲਈ ਆਉਂਦੀ ਹੈ।
ਜਾਂ ਫਿਰ ਤੂੰ ਜਾ ਭੱਜ ਕੇ, ਮੈਨੂੰ ਵੀ ਮੈਂ ਲੇਟ ਹੋ ਜੂ।
ਚੱਲ ਜੇ ਕੋਈ ਨਾ ਕੋਈ ਘਾਟ ਵਾਧ ਹੋਈ ਤਾਂ ਮੈਂ ਲੈ ਆਉਂਗਾ। ਚੰਗਾ ਭੈਣੇ ਤੂੰ ਮੁੜਨਾ ਹੋਊ ਮੈਂ ਛੇਤੀ ਸਮਾਨ ਲਿਆਉਣਾ।
ਚੱਲ ਠੀਕ ਆ, ਚੰਗਾ ਜਾ। ਜਾ ਵਗ ਜਾ, ਵਗ ਜਾ।
ਉਹ ਰਾਜਵੀਰ ਆਈ ਬੈਠੀ ਹੈਗੀ ਬਾਖਰੂ, ਮੈਂ ਤਾਂ ਸਾਰਾ ਸਮਾਨ ਚੱਕ ਕੇ ਇਹਦੇ ਵਾਲਾ ਉਹਨੂੰ ਹਰਪ੍ਰੀਤ ਨੂੰ ਫੜਾਤਾ, ਬੜਾ ਕੰਮ ਹੋਇਆ। ਚੱਲ ਕੋਈ ਨਾ, ਕੀ ਰਹੇ ਕੋਈ ਇਹਨੇ ਰਹਿਣਾ ਹੋਵੇ ਇੱਕ ਦੋ ਦਿਨ।
ਬੇਬੇ ਭੈਣ ਆ ਗਈ ਰਾਜਵੀਰ।
ਹਾਂ ਭਾਈ।
ਉਹ ਲੈ ਇਹ ਤਾਂ ਨਾ ਸੁੱਖ ਨਾਲ ਮੈਂ ਤੈਨੂੰ ਸਾਰਾ ਸਮਾਨ ਪਹਿਲਾਂ ਲਿਆ ਕੇ ਫੜਾਤਾ ਸੀਗਾ, ਤਿਆਰੀ ਕਰੀ ਬੈਠੇ ਆ। ਭੈਣ ਦਾ ਕਹਿੰਦੀ ਮੈਂ ਛੇਤੀ ਮੁੜਨਾ ਹੈ। ਉਹਨਾਂ ਨੇ ਆਪਾਂ ਸਮਾਨ ਤਾਂ ਭੁੱਲ ਹੀ ਗਏ, ਦਾਖਾਂ, ਕਾਲੀਆਂ ਮਿਰਚਾਂ, ਸੌਂਫ, ਕਈ ਸਮਾਨ ਮੈਨੂੰ ਹੁਣ ਭੈਣ ਨੇ ਗਿਣਿਆ ਆ। ਉਹ ਮੈਂ ਜਾ ਕੇ ਸ਼ਰਮੇ ਦੀ ਦੁਕਾਨ ਤੋਂ ਲੈ ਕੇ ਆ।
ਰਾਜਵੀਰ ਨੇ ਦੱਸਿਆਗਾ?
ਹੋਰ ਰਾਜਵੀਰ ਨੇ ਦੱਸਿਆ। ਉਹ ਚਲ ਵੱਡਾ ਤਾਂ ਮੈਂ ਸਮਾਨ ਲਿਆਈ ਰੱਖਿਆ, ਕੜਾਹੀ ਵੀ ਲਿਆਂਦੀ ਪਈ ਐ ਤੇ ਬਸ ਉਹ ਪਿੰਨੀਆਂ ਦਾ ਸਾਰਾ ਸਮਾਨ ਲਿਆਂਦਾ ਪਿਆ ਤੇ ਮੂੰਗਫਲੀ ਲਿਆਂਦੀ ਪਈ ਐ।
ਅੱਛਾ ਹਾਂ, ਚੱਲ ਕੋਈ ਨਾ ਭਾਈ।
ਉਹ ਲੈ ਇਹ ਤਾਂ ਵਧੀਆ ਕਰਿਆ ਤੂੰ ਜਿਹੜਾ ਮੈਨੂੰ ਦੱਸਤਾ ਪਹਿਲੀ, ਸਿਲੰਡਰ ਵੀ ਲਿਆ ਰੱਖਿਆ। ਉਹ ਵੱਡੇ ਦਾ ਆਪਾਂ ਸਮਾਨ ਸਾਰੇ ਲਿਆਈ ਰੱਖੇ ਨੇ, ਛੋਟੇ ਮੋਟੇ ਦਾ ਕੀ ਗੱਲ ਐ।
ਹਾਂ ਹੋ ਚੱਲ ਕੋਈ ਨਾ ਭਾਈ, ਚੱਲ ਕੋਈ ਨਾ, ਮੈਂ ਰਾਜਵੀਰ ਨਾਲ ਗੱਲ ਕਰਦੀ ਆ ਵੀ ਜੇ ਰਹੂਗੀ ਇੱਕ ਅੱਧਾ ਦਿਨ ਫਿਰ ਮੈਂ ਹਰਪ੍ਰੀਤ ਕੇ ਕੋਈ ਨਾ ਜਾ ਕੇ ਆਉਂਗੀ।
ਬੇਬੇ ਰਹਿੰਦੀ ਰੁੰਦੀ ਨਹੀਂ ਹੈਗੀ ਭੈਣ, ਭੈਣ ਨੇ ਤਾਂ ਮੈਨੂੰ ਪਹਿਲੇ ਕਹਿੰਦਾ ਭਾਈ ਮੈਂ ਤਾਂ ਮੁੜੂਗੀ।
ਹਾਂ
ਉਹਨਾਂ ਨੇ ਗਾਹਾਂ ਵੀ ਲੋਹੜੀ ਫੜਾ ਕੇ ਆਉਣੀ ਹੈ ਕੁੜੀ ਨੂੰ, ਹੋਰ ਤਾਂ ਮੁੜੂਗੀ।
ਹਾਂਜੀ, ਮੁੜੂੰਗੀ। ਚੱਲ ਮੈਂ ਕੋਈ ਨਾ ਪੁੱਛਦੀ ਆ, ਮੈਂ ਕਰਦੀ ਆ ਗੱਲ ਉਹਦੇ ਨਾਲ, ਕੀ ਕਹਿੰਦੀ ਆ।
ਆ ਹਰਪ੍ਰੀਤ ਕੋਲ ਆਪਾਂ ਨੇ ਕੀ ਲੈਣਾ, ਸਮਾਨ ਸਾਰਾ ਪਿਆ ਹੈਗਾ। ਤੂੰ ਬਸ ਛੇਤੀ ਕਰੋ, ਮੈਂ ਲਿਆਉਣਾਗਾ ਸ਼ਰਮੇ ਦੀ ਦੁਕਾਨ ਤੋਂ ਸਾਰਾ ਸਮਾਨ।
ਚੱਲ ਕੋਈ ਨਾ, ਚੱਲ ਕੋਈ ਨਾ ਭਾਈ। ਬੜਾ ਕੰਮ ਹੋਇਆ, ਮੈਂ ਤਾਂ ਸਾਰਾ ਸਮਾਨ ਚੱਕ ਕੇ ਜਵਾਕੜੀ ਦਾ ਹਰਪ੍ਰੀਤ ਨੂੰ ਫੜਾਤਾ, ਪੱਤੇ ਤੇ ਪੱਤਾ ਮਾਰ ਕੇ ਉਹ ਤਾਂ ਬਿੰਦ ਚ ਲੈ ਗਈ। ਜੇ ਮੈਨੂੰ ਆਏ ਪਤਾ ਹੁੰਦਾ ਵੀ ਰਾਜਵੀਰ ਆਊਗੀ, ਮੈਂ ਕਾਹਨੂੰ ਸਮਾਨ ਫੜਾਉਣਾ ਸੀ। ਤਾਂ ਮੈਂ ਪੁੱਛਦੀ ਆ ਕੀ ਕਹਿੰਦੀ ਆ, ਰੱਖੂਗੀ ਕਦਾਂ ਦਿਨ ਤਾਂ ਹੱਥ ਬੰਨ ਕੇ ਜੇ ਰਹੂਗੀ ਤਾਂ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਤੂੰ ਆਈ ਪੁੱਤ ਚਾਂ ਚੱਕ ਜੀ ਕਿਵੇਂ ਆ ਗਈ?
ਬੇਬੇ, ਮੈਨੂੰ ਤਾਂ ਨਾ ਆਉਣਾ ਪੈ ਗਿਆ।
ਤੇ ਗਾਹਾਂ ਮੇਰੀ ਸੱਸ ਨੇ ਤੇ ਮੈਂ ਜਾਣਾ ਸੀਗਾ ਕੁੜੀ ਕੋਲੇ, ਮੈਂ ਕਿਹਾ ਚੱਲ ਭੱਜ ਕੇ ਮੈਂ ਆਪ ਹੀ ਜਾ ਆਉਂਦੀ ਹਾਂ, ਬੇਬੇ ਕਿੱਧਰ ਠੰਡ 'ਚ ਇੰਨੀ ਚ ਆਊਗੀ।
ਠੀਕ ਹੈ ਭਾਈ, ਤੇ ਫਿਰ ਹੁਣ ਤੂੰ ਰਹੇਂਗੀ ਇੱਕ ਦੋ ਦਿਨ?
ਰਹਿੰਦੀ ਰੁੰਦੀ ਨੀ ਬੇਬੇ, ਮੈਂ ਤਾਂ ਜਾਣਾ। ਤੂੰ ਆਸਮਾਨ ਕੱਢ ਕੀ ਕੁਛ ਲਿਆਈ ਆ, ਮੈਂ ਤੇਰੇ ਨਾਲ ਕਰਾਵਾਂ ਤਿਆਰੀ ਦਵਾ ਦਵਾ।
ਕੁੜੇ ਪੁੱਤ, ਮੈਂ ਤਾਂ ਪਤਾ ਮੈਨੂੰ ਮੁੰਡਾ ਟੱਕਰ ਗਿਆ, ਆਦਾ ਕਿ ਰਾਜਵੀਰ ਨੇ ਭੇਜਿਆ ਕਿ ਮੈਨੂੰ ਸਮਾਨ ਲਿਆ ਕੇ, ਕਾਲੀਆਂ ਮਿਰਚਾਂ, ਸੌਂਫ ਤੇ ਖੰਡ ਤੇ ਕਈ ਚੀਜ਼ਾਂ ਆਈਆਂ ਜੇ ਤੂੰ ਦੱਸੀਆਂ
ਚਲੋ ਤਾਂ ਬਾਈ ਤਾਂ ਲੈ ਆਊਗਾ, ਐਨੇ ਆਪਾਂ ਆਟਾ ਉਟਾ ਭੁੰਨ ਲੈਂਦੀਆਂ, ਤੂੰ ਕੱਢ ਲੈ ਆਟਾ।
ਤੇ ਮੈਂ ਤਾਂ ਦਾਦੀ ਨੇ ਕੋਈ ਗੱਲ ਹੀ ਨਹੀਂ ਕਰੀ ਤੇ ਆਟਾ ਤੇ ਸਾਰਾ ਕੁਝ ਮੂੰਗਫਲੀ ਤੇਰੀ ਉਹ ਤਾਂ ਹਰਪ੍ਰੀਤ ਲੈ ਗਈ।
ਹਰਪ੍ਰੀਤ ਲੈ ਗਈ? ਹਰਪ੍ਰੀਤ ਕਾਹਦੇ ਵਾਸਤੇ ਲੈ ਗਈ?
ਕਾਹਦੇ ਵਾਸਤੇ ਦੱਸਾਂ, ਕਹਿੰਦੀ ਸਾਡੀ ਕੁੜੀ ਨੇ ਜਾਣਾਗਾ ਤੇ ਤਾਈ ਤੇ ਤੈਨੂੰ ਆਂਹਦੀ ਮੈਂ ਤੜਕੇ 7 ਵਜੇ ਨੂੰ ਸਮਾਨ ਲਿਆ ਕੇ ਸਾਰਾ ਦੇ ਦੂੰਗੀ।
ਬੇਬੇ ਤੂੰ ਤਾਂ ਨਾ ਬਾਹਲੀ ਭੋਲੀ ਆ, ਤੈਨੂੰ ਐ ਨਹੀਂ ਪਤਾ ਹੈਗਾ ਵੀ ਅਗਲਾ ਤੈਨੂੰ ਤੁਰਤ ਪੈਰ ਕਿੱਥੋਂ ਲਿਆ ਕੇ ਦੇ ਦੂਗਾ। ਉਹਨੇ ਤਾਂ 4-5 ਦਿਨ ਗੱਲ ਨਹੀਂ ਸੁਣਨੀ ਹੈਗੀ ਹੁਣ।
ਕੀ ਪਤਾ, ਮੈਂ ਤਾਂ ਕਹਿੰਦੀ ਮੈਂ ਤਾਂ 7 ਵਜੇ ਨੂੰ ਲਿਆ ਦੂੰਗੀ। ਨਾਲੇ ਮੈਨੂੰ ਮੁੰਡੇ ਨੇ ਇੰਨਾ ਆਖਿਆ ਸੀ, ਆਂਹਦਾ ਬੇਬੇ ਕਿਸੇ ਕੋਲ ਦੱਸੀ ਨਾ ਵੀ ਮੈਂ ਆਟਾ ਲਿਆ ਤਾਂ ਤੈਨੂੰ ਆਹ ਪਿੰਨੀਆਂ ਬਣਾਉਣ ਵਾਲਾ ਚੌਲਾਂ ਦਾ।
ਤੇਰਾ ਤਾਂ ਭਾਵੇਂ ਅਗਲਾ ਸਾਰਾ ਘਰ ਲੁੱਟ ਕੇ ਲੈ ਜੇ, ਤੂੰ ਤਾਂ ਊਂ ਹੀ ਨਹੀਂ ਕਿਸੇ ਨੂੰ ਜਵਾਬ ਦਿੰਦੀ।
ਤੇ ਮੂੰਗਫਲੀ ਪਈ ਸੀ ਭਾਈ ਹੁਣ ਇੱਥੇ ਤੇ ਚੱਕ ਕੇ ਕੁੜੇ ਖੜ ਗਈ ਹੱਥ, ਹੁਣ ਮੈਂ ਕੀ ਕਰਾਂ ਰਾਜਵੀਰ?
ਦੇਖ ਲੈ ਲੈ, ਤੁਹਾਡੀਆਂ ਤਾਂ ਨਾ ਉਹੀ ਗੱਲ ਗਵਾਂਢਣਾ ਵੀ ਨਹੀਂ ਚੱਜਦੀਆਂ ਹੈਗੀਆਂ, ਸਾਰਾ ਕੁਛ ਐਂ ਲੈ ਜਾਂਦੀਆਂ ਬੇਸ਼ਰਮਾਂ ਵਾਂਗੂ ਚੱਕ ਕੇ।
ਜੇ ਮੈਂ ਜਵਾਬ ਦੇਣ ਲੱਗੀ, ਮੈਂ ਕਹਿੰਦਾ ਸਾਡੀ ਰਾਜਵੀਰ ਦੀ ਆ, ਕਹਿੰਦੀ ਤਾਈ ਤੂੰ ਕੀ ਆਂਹਦੀ ਸਾਡੇ ਸਮਾਨ ਲਿਆਉਂਦੀ ਨਹੀਂ ਆਂਹਦੀ, ਐਂ ਕਹਿੰਦੀ ਕੀ ਹੁੰਦਾ ਤੂੰ ਤਾਂ ਆਂਹਦੀ ਜਵਾਬ ਦੇ ਦਿੰਦੀ ਆ।
ਤੂੰ ਐਂ ਕਰ ਬੇਬੇ, ਐਨੇ ਮੈਂ ਕਰਦੀ ਆ ਮਾੜਾ ਮੋਟਾ ਜਿਹੜਾ ਕੰਮ ਧੰਦਾ ਕਰਨ ਵਾਲਾ, ਤੂੰ ਭੱਜ ਕੇ ਹਰਪ੍ਰੀਤ ਕੋਲੇ ਜਾ ਕੇ ਉਹਨੂੰ ਕਹ ਸਾਡੀ ਰਾਜਵੀਰ ਨੇ ਮੁੜਨਾ ਭਾਈ, ਸਮਾਨ ਹੁਣੇ ਹੁਣ ਲਿਆ ਕੇ ਦੇ। ਮੈਨੂੰ ਲੱਗਦਾ ਮੈਨੂੰ ਤਾਂ ਇੱਥੇ ਹੀ ਅੱਧੀ ਰਾਤ ਕਰਾ ਦੋਗੇ।
ਬੁਝੇ ਅੱਧੀ ਰਾਤ ਤਾਂ ਹੋਊਗੀ, ਆਲੇ ਆਏ ਨਹੀਂ ਪਤਾ ਹੁਣ ਕੀ ਬੋਲੂ, ਆਏ ਆਖੂਗੀ ਮਗਰੇ ਆ ਗਈ ਹਜੇ, ਆਏ ਨਹੀਂ ਪਤਾ।
ਨਹੀਂ ਨਹੀਂ, ਤੂੰ ਜਾ ਬੇਬੇ, ਕੀ ਆ ਹਜੇ ਕੁਛ ਬਣਾਇਆ ਨਾ ਹੋਵੇ, ਐਂ ਚੱਕ ਲਈ ਆਪਣਾ ਸਮਾਨ ਜਿਵੇਂ ਉਹ ਲੈ ਕੇ ਗਈ ਆ।
ਚੰਗਾ ਮੈਂ ਜਾ ਕੇ ਜੇ ਨਾ ਬਣਾਇਆ ਹੋਇਆ ਫਿਰ ਮੈਂ ਐਂ ਚੱਕ ਲਿਆ ਮੈਂ ਹਨਾ।
ਆਹੋ ਐਂ ਚੱਕ ਲਈ।
ਚੰਗਾ ਫਿਰ ਮੈਂ ਜਾ ਕੇ ਆਉਣੀ ਆ।
ਜਾ ਬੇਬੇ ਜਰਕਦੇ ਨੇ। ਦੇਖ ਲੈ ਲੈ, ਬੇਬੇ ਨੇ ਤਾਂ ਉਹੀ ਗੱਲ ਕਰਤੀ, ਇਹ ਤਾਂ ਮੈਨੂੰ ਲੇਟ ਕਰਾਉਣਗੇ। ਐਂ ਚੱਕ ਕੇ ਏਡੀ ਕਾਮਲੀ ਆ, ਸਾਰਾ ਘਰੋਂ ਸਮਾਨ ਫੜਾ ਦਿੰਦੀ ਆ, ਕੀ ਪਤਾ ਲੋਕ ਮਗਰੋਂ ਤੋਂ ਕੀ ਕੀ ਲੈ ਜਾਂਦੇ ਆ ਫੜ ਕੇ।
ਲੈ ਭੈਣ ਨੇ ਸਾਰਾ ਸਮਾਨ ਯਾਦ ਕਰਾਤਾ ਕਿ ਉਹ ਚਲਾ ਹੀ ਰਹਿੰਦਾ ਸੀਗਾ। ਭੈਣੇ ਆ ਲੈ ਨਾ, ਆਹ ਪਾਊਡਰ ਹੀ ਦੇਤਾ, ਕਾਲੀਆਂ ਮਿਰਚਾਂ ਤਾਂ ਨਹੀਂ ਸੀਗੀਆਂ ਤੇ ਆਹ ਲਾ ਸਾਰਾ ਸਮਾਨ ਉਹਨੇ ਇਹਦੇ ਵਿੱਚ ਪਾਤਾ।
ਅੱਛਾ,
ਲੈ ਆਹੀ ਸਮਾਨ ਰਹਿੰਦਾ ਸੀਗਾ, ਹੁਣ ਤਾਂ ਬਸ ਤਿਆਰੀ ਕਰੋ ਛੇਤੀ। ਬੇਬੇ ਕਿੱਧਰ ਭੱਗ ਗਈ?
ਲਕਾ ਦੀ ਤਿਆਰੀ ਕਰ ਲਗੇ। ਬੇਬੇ ਨੇ ਇੱਥੇ ਘਰੇ ਕੁਛ ਨਹੀਂ ਛੱਡਿਆ ਹੈਗਾ, ਸਾਰਾ ਕੁਛ ਹਰਪ੍ਰੀਤ ਲੈ ਗਈ ਚੱਕ ਕੇ।
ਜਿਹੜਾ ਮੈਂ ਸਮਾਨ ਲਿਆ ਕੇ ਦਿੱਤਾ ਸੀਗਾ।
ਉਹ ਮੂੰਗਫਲੀ ਲਿਆਇਆ ਹੋਵੇਂਗਾ ਤੂੰ, ਆਟਾ ਉਟਾ ਲਿਆਇਆ ਹੋਵੇਂਗਾ ਚੌਲਾਂ ਦਾ, ਸਾਰਾ ਕੁਛ ਫੜਾਤਾ ਉਹਨੂੰ, ਹੁਣ ਉਹਨਾਂ ਦੇ ਘਰੇ ਮੰਗਣ ਗਈ ਹੈ ਦੁਬਾਰੇ। ਲੈ ਇਹੋ ਜੀ ਆ ਬੇਬੇ ਤਾਂ।
ਤੇਰਾ ਭਲਾ ਹੋ ਜੇ ਭੈਣੇ, ਮੈਂ ਤਾਂ ਨਾ ਬਾਹਲੀ ਸਮਝਾਇਆ ਸੀਗਾ ਬੇਬੇ ਨੂੰ, ਮੈਂ ਕਿਹਾ ਤੂੰ ਭੋਲੀ ਭਾਲੀ ਐ, ਉਹ ਲੋਕ ਤਾਂ ਡਾਕੇ ਮਾਰਦੇ ਫਿਰਦੇ ਆ, ਮੈਨੂੰ ਤਾਂ ਪਹਿਲਾਂ ਪਤਾ ਸੀਗਾ। ਉਹ ਹਰਪ੍ਰੀਤ ਤਾਂ ਬਾਹਲੀ ਚਾਤਰ ਐ, ਉਹਦਾ ਬੇਬੇ ਕੋਲ ਕੋਈ ਸਮਾਨ ਨਹੀਂ ਛੱਡਦੀ।
ਲੈ ਮੈਨੂੰ ਪਤਾ ਉਹ ਤਾਂ ਬਾਹਲੀ ਹੁਸ਼ਿਆਰ ਆ, ਲੈ ਗਈ ਹੋਊਗੀ ਮਿੱਠੀਆਂ ਮਾਰ ਕੇ।
ਪਹਿਲਾਂ ਬੇਬੇ ਨੇ ਪੰਜੀਰੀ ਰਲਾਈ ਸੀਗੀ, ਉਹ ਸਾਰੀ ਚੱਕ ਕੇ ਲੈ ਗਈ।
ਅੱਛਾ,
ਕਿਰਾਂ ਅਸੀਂ ਖੋਆ ਕੱਢਿਆ, ਉਹ ਚੱਕ ਕੇ ਲੈ ਗਈ। ਉਹ ਲੈ ਦੇਖ ਲੈ, ਹੁਣ ਉਹਨੂੰ ਪਤਾ ਨਹੀਂ ਸੀਗਾ ਵੀ ਇਹਨਾਂ ਦੀ ਕੁੜੀ ਆ, ਉਹਨੂੰ ਸਮਾਨ ਦੇਣਾ, ਲੈ ਲੈ ਗਈ ਸਾਰਾ ਆਰਾਮ ਨਾਲ ਚੱਕ ਕੇ ਉਹ ਤਾਂ।
ਤੂੰ ਗੱਲ ਸੁਣ ਭਾਈ ਮੇਰੀ, ਬੇਬੇ ਦਾ ਤਾਂ ਦਿਨੋਂ ਦਿਨ ਦਿਮਾਗ ਘਟਦਾ ਜਾਂਦਾ, ਤੂੰ ਆਪਦਾ ਜਿੰਦਾ ਕੁੰਡਾ ਲਾ ਕੇ ਜਾਇਆ ਕਰ।
ਭੈਣੇ ਮੈਂ ਕਿੱਥੇ ਕਿੱਥੇ ਜਿੰਦੇ ਲਾਵਾਂ, ਉਹ ਬੇਬੇ ਦਾ ਹੁਣ ਤੇਰੀ ਗੱਲ ਹੈ, ਦਿਮਾਗ ਵੱਡਾ ਹੋ ਗਿਆ ਤੇ ਪਹਿਲਾਂ ਵੀ ਭੋਲੀ ਭਾਲੀ ਸੀਗੀ, ਇਹਨੂੰ ਤਾਂ ਨਾ ਆਪਣੇ ਗਵਾਂਢੀ ਲੁੱਟ ਲੁੱਟ ਖਾਈ ਜਾਂਦੇ ਨੇ।
ਆਹੋ ਤੇਜ ਜਾਂਦੀ ਆ ਹਰੇਕ ਤੇ। ਹੁਣ ਐਡੀ ਮਾੜੀ ਗੱਲ ਕੀਤੀ ਲੈ ਹਰਪ੍ਰੀਤ ਨੇ, ਚੱਲ ਊਂ ਜੇ ਮੋੜ ਕੇ ਦੇ ਦੇ ਚੀਜ਼ ਤਾਂ ਵੀ ਬਾਹਲੀ ਸੋਹਣੀ ਗੱਲ ਆ। ਨਹੀਂ ਭਾਈ, ਮੈਂ ਰਾਤ ਰੂਤ ਤਾਂ ਦੇਖ ਰਹਿੰਦੀ ਨਹੀਂ ਹੈਗੀ, ਸਮਾਨ ਲਿਆਉਣਾ ਲਿਆਓ, ਨਹੀਂ ਲਿਆਉਣਾ ਨਾ ਲਿਆਓ, ਮੈਂ ਤਾਂ ਹੁਣ ਜਾਊਂ ਘੰਟੇ ਤੱਕ।
ਭੈਣੇ ਤੂੰ ਐਂ ਕਰ, ਤੂੰ ਆਹ ਸਮਾਨ ਤਾਂ ਧਰ ਇੱਥੇ ਹੀ, ਤੇ ਤੂੰ ਮੇਰੇ ਨਾਲ ਆ, ਆਪਾਂ ਹਰਪ੍ਰੀਤ ਦੀ ਬੇਇੱਜ਼ਤੀ ਕਰਕੇ ਆਈਏ।
ਅੱਛਾ, ਇੱਥੋਂ ਕਿਤੇ ਆ ਨਾ ਲੈ ਜੇ ਕੋਈ ਚੱਕ ਕੇ, ਇਹਨੂੰ ਇੱਧਰ ਗਾਹਾਂ ਜੇ ਨੂੰ ਕਰਦੇ ਓਲੇ ਜੇ ਚ, ਤੁਹਾਡਾ ਤਾਂ ਆਂਢ ਗੁਆਂਢ ਵੀ ਨਹੀਂ ਕਿਸੇ ਕੰਮ ਦਾ।
ਇਹ ਤਾਂ ਕੀ ਚੱਕ ਕੇ ਲੈ ਜੂ, ਉਹਦੇ ਨਾਲ ਕਰਕੇ ਆਉਣੀ ਆ ਗੱਲ। ਉਹ ਤਾਂ ਆਪਣਾ ਸਾਰਾ ਘਰ ਲੁੱਟ ਕੇ ਖਾ ਗਈ ਉਹ ਤਾਂ।
ਆਹੋ ਤਾਂ ਰੋਜ਼ ਦਾ ਕੰਮ ਹੋ ਗਿਆ। ਚੱਲ ਆ ਜਾ ਬਾਹਰ ਭੇੜ, ਮੈਨੂੰ ਜਾਣਾ ਪਊਗਾ, ਸੋਥੋਂ ਕਾਹਨੂੰ ਲੋਟ ਆਉਂਦੀ ਆ ਉਹ।
ਆ ਜਾ ਭੈਣੇ, ਕਰਦੇ ਆ ਉਹਦੇ ਨਾਲ ਗੱਲ, ਮੁੜ ਕੇ ਨਹੀਂ ਕਿਸੇ ਨਾਲ ਐ ਕਰੂਗੀ। ਬਾਹਲੀ ਆ ਗਈ ਸਿਆਣੀ ਜਿਆਦੇ।
ਜਿੰਦੇ ਕੁੰਡੇ ਲਾ ਕੇ ਜਾਇਆ ਕਰ ਬਾਰਾਂ ਨੂੰ।
ਉਹ ਜਿੰਦੇ ਕੁੰਡੇ ਕਿਸੇ ਦਾ ਡਰ ਨੀਗਾ, ਆਹੀ ਗਵਾਂਢਣ ਦਾ ਹੀ ਡਰ ਹੈ ਬਸ, ਕੱਲੀ ਹਰਪ੍ਰੀਤ ਦਾ।
ਚੱਲ ਚੱਲ, ਉਹਦਾ ਮੈਂ ਲਾਉਣੀ ਆ ਹਜ਼ਾਰ ਮਾਰ ਕੇ ਵੀ ਮੇਰੀ ਮਾਂ ਤਾਂ ਭੋਲੀ ਭਾਲੀ ਆ, ਤੇਰੀ ਚੰਗੀ ਗੱਲ ਆ ਇਹ।
ਉਹਨੂੰ ਤਾਂ ਅੱਜ ਬਣਾ ਹੀ ਦੇਵਾਂਗੇ ਸਮਾਰ ਕੇ। ਹਾਂ, ਆ ਗਈ ਵੱਡੀ ਸਿਆਣੀ ਇਹ, ਲੈ ਚੱਕ ਕੇ ਸਾਰਾ ਹੀ ਸਮਾਨ ਲੈ ਗਈ ਆਰਾਮ ਨਾਲ।
ਆ ਫਿਰਦੀ ਆ ਹਰਪ੍ਰੀਤ ਤਾਂ ਮੌਜਾਂ ਨਾਲ ਲਿਆ ਕੇ ਮੈਥੋਂ ਸਾਰਾ ਸਮਾਨ। ਕੁੜੇ ਹਰਪ੍ਰੀਤ, ਕੀ ਕਰੀ ਜਾਂਦੀ ਆਂ? ਪੱਲੀਆਂ ਦੀਆਂ ਤੂੰ ਤਾਂ ਛੱਡੀ ਜਾਂਦੀ ਆਂ ਮੌਜਾਂ ਨਾਲ।
ਤਾਈ ਫਿਰ ਹੁਣ ਮੈਂ ਸਾਨੂੰ ਠੰਡ ਹੋਈ ਪਈ ਐ।
ਠੰਡ ਤਾਂ ਭਾਈ ਹੋਈ ਪਈ ਹੈਗੀ ਤੇ ਸਾਡੇ ਭਾਈ ਕੁੜੀ ਆ ਗਈ, ਸਮਾਨ ਤੂੰ ਚੱਕ ਲਈ ਸਾਰਾ, ਤੇ ਨਾਲੇ ਭਾਈ ਮੈਨੂੰ ਦੇਖੋ ਵੀ ਹੁਣ ਉਹ ਮੈਨੂੰ ਲੜੀ ਜਾਂਦੇ ਨੇ। ਜੇ ਭਾਈ ਤੂੰ ਨਹੀਂ ਬਣਾਈਆਂ, ਮੈਨੂੰ ਸਮਾਨ ਮੋੜ ਕੇ ਦੇ ਦੇ।
ਸਮਾਨ ਮੋੜ ਕੇ ਦੇ ਦੇ ਤਾਈ, ਨਹੀਂ ਬਣਾਈਆਂ ਅਸੀਂ ਤਾਂ ਤਾਈ 5 ਮਿੰਟ ਲਾਏ, ਸਾਡੀ ਤਾਂ ਕੁੜੀ ਸਾਰਾ ਸਮਾਨ ਤਿਆਰ ਕਰੀ ਬੈਠੀ ਸੀ। ਮੈਂ ਤਾਂ ਚੌਲਾਂ ਦਾ ਆਟਾ ਜਰਕਦੇ ਨੇ ਭੁੰਨ ਕੇ ਉਹਦੇ ਵਿੱਚ ਦੁੱਧ ਦੱਧ ਪਾ ਕੇ ਗਰਮ ਗਰਮ ਨਾ ਉਹ ਮੈਂ ਜਿਕਰੀ ਪਾਤਾ ਉਹਨੂੰ ਢੋਲੀ ਚ ਆਟਾ, ਉਹ ਕਹਿੰਦੀ ਪਿੰਨੀਆਂ ਮੈਂ ਘਰੇ ਜਾ ਕੇ ਵੱਟ ਲੂੰ।
ਬਾਖਰੂ ਸਾਡੇ ਤਾਂ ਕੁੜੇ ਕੁੜੀ ਆ ਗਈ ਹੁਣ ਰਾਜਵੀਰ, ਉਹ ਕਹਿੰਦੀ ਮੈਨੂੰ ਕਾਹਲਾ, ਮੈਂ ਮੁੜਨਾ ਬੇਬੇ ਆਥਣ ਨੂੰ, ਤੇ ਸਮਾਨ ਮੈਂ ਸਾਰਾ ਤੈਨੂੰ ਫੜਾਤਾ।
ਹਾਂ
ਨਾਲੇ ਮੈਂ ਤਾਂ ਦਾਦੀ ਨੇ ਹਜੇ ਮੁੰਡੇ ਕੋਲੇ ਨਹੀਂ ਗੱਲ ਕਰੀ।
ਦੇਖ ਤਾਈ, ਸਮਾਨ ਤਾਂ ਹੁਣ ਤੜਕੇ ਮਿਲੂਗਾ, ਤੜਕੇ ਆ ਜਾਊਗਾ ਦੁਕਾਨ ਵਾਲਾ। ਉਹਨੇ 7 ਵਜੇ ਨੂੰ ਕਿਹਾ, 7 ਵਜੇ ਨੂੰ ਤੇਰਾ ਸਮਾਨ ਮੈਂ ਮੋੜ ਦੂੰ, ਮੈਂ ਸਮਾਨ ਕੀ ਕਰਨਾ ਹੈ?
7 ਵਜੇ ਫਿਰ ਤਾਂ ਭਾਈ ਭਾਵੇਂ ਦੀ 2 ਦਿਨ ਲੰਘ ਜਾਣ, ਕਦੋਂ ਮੇਰੀ ਕੁੜੀ ਖਾਲੀ ਮੁੜ ਗਈ ਲੋਹੜੀ ਤੋਂ, ਗੱਲ ਤਾਂ ਹੁਣ ਕੁੜੀ ਦੀ ਹੈਗੀ।
ਤੇ ਫਿਰ ਤਾਈ ਉਹ ਤਾਂ ਉਦੋਂ ਤਾਂ ਦੇਣ ਵੇਲੇ ਦੇਖਣਾ ਸੀ, ਤੂੰ ਮੈਨੂੰ ਜਵਾਬ ਦੇ ਦਾਂਦੀ।
ਤੇਰਾ ਭਾਈ ਚਾਨ ਚੱਕ ਆ ਗਈ, ਹੁਣ ਮੈਨੂੰ ਪਤਾ ਹੀ ਨਹੀਂ ਸੀ ਵੀ ਉਹ ਹੁਣੀ ਆ ਜਾਊਗੀ। ਤੂੰ ਬਸ ਲੈ ਕੇ ਸਮਾਨ ਆ ਗਈ, ਉਹਦੀ ਮੰਗਰੇ ਤੇਰੇ ਰਾਜਵੀਰ ਆ ਗਈ।
ਮੇਰੀ ਭੈਣ ਤਾਂ ਵਿਚਾਰੀ ਆ ਖੜੀ ਹੈਗੀ, ਤੂੰ ਸਾਡਾ ਸਾਰਾ ਸਮਾਨ ਚੱਕ ਲਈ।
ਉਹ ਸਮਾਨ ਮੈਂ ਤਾਈ ਤੋਂ ਮੰਗ ਕੇ ਲਿਆਈਆਂ, ਮੈਂ ਕਿਹੜਾ ਕੋਈ ਚੋਰੀ ਕਰਕੇ ਲਿਆਈਆਂ ਤਾਈ?
ਲੈ ਜਾ ਭਾਈ,
ਹਰਪ੍ਰੀਤ ਭਾਈ ਗੱਲ ਸੁਣ ਮੇਰੀ, ਜਦੋਂ ਹੁਣ ਸਤਿ ਸ੍ਰੀ ਅਕਾਲ ਵੀ ਸਤਿ ਸ੍ਰੀ ਅਕਾਲ ਤਾਂ ਠੀਕ ਆ, ਆ ਮੇਰੀ ਮਾਂ ਨੂੰ ਭੋਲੀ ਭਾਲੀ ਨੂੰ ਤੁਸੀਂ ਐਂ ਲੁੱਟ ਲੈਂਦੇ ਹੋ।
ਦੇਖ ਸਤਿ ਸ੍ਰੀ ਅਕਾਲ ਬਾਈ।
ਇਹ ਤਾਂ ਵਿਚਾਰੀ ਉਹੀ ਗੱਲ ਆ, ਉਹਦੀ ਹਰੇਕ ਦੇ ਆਖੇ ਲੱਗ ਕੇ ਚੱਕ ਕੇ ਚੀਜ਼ ਫੜਾ ਦਿੰਦੀ ਆ, ਤੁਹਾਨੂੰ ਆਪ ਨੂੰ ਸ਼ਰਮ ਆਉਣੀ ਚਾਹੀਦੀ ਆ।
ਲੈ ਇਹਦੇ ਚ ਸ਼ਰਮ ਵਾਲੀ ਕਿਹੜੀ ਗੱਲ ਐ? ਸ਼ਰਮ ਤਾਂ ਫੇਰ ਆਉਂਦੀ ਜੇ ਮੈਂ ਕੋਈ ਚੋਰੀਓਂ ਚੀਜ਼ ਲੈ ਕੇ ਆਈ ਹੁੰਦੀ ਤੁਹਾਡੇ ਘਰੋਂ।
ਤੈਨੂੰ ਐਂ ਤਾਂ ਪਤਾ ਹੀ ਆ ਵੀ ਤਿਉਹਾਰ ਦਾ ਟਾਈਮ ਆ, ਇਹਨਾਂ ਨੇ ਸਮਾਨ ਲਿਆਂਦਾ, ਕਿਸੇ ਗੱਲ ਨੂੰ ਲਿਆਂਦਾ ਹੋਊਗਾ, ਤੈਨੂੰ ਦੇਣ ਵਾਸਤੇ ਥੋੜਾ ਲਿਆਂਦਾ।
ਉਹ ਫੇਰ ਕੀ ਹੋ ਗਿਆ, ਸਾਡੀ ਵੀ ਤਾਂ ਕੁੜੀ ਲੈ ਕੇ ਗਈ ਸਮਾਨ, ਤੂੰ ਕੱਲ ਨੂੰ ਵਗ ਜੀ।
ਲੈ ਤਾਂ ਦਾਰਾ ਕਰਤੀ ਆ ਰਾਜਵੀਰ, ਦਾਰਾ ਕਰ
ਬੇਬੇ
ਤੁਹਾਡੀ ਕੁੜੀ ਦਾ ਸਮਾਨ ਲੈ ਗਏ, ਸਾਡੀ ਕੁੜੀ ਕੀ ਸਮਾਨ ਲੈ ਜਾਵੇ? ਲਿਆਂਦਾ ਮੈਂ, ਲੈ ਗਈ ਤੁਹਾਡੀ ਕੁੜੀ ਚੱਕ ਕੇ। ਸੰਗ ਸੁੰਗ ਦਾ ਤੁਹਾਨੂੰ ਹੈ ਨਹੀਂ ਭੈਣੇ, ਸੰਗ ਤਾਂ ਮੰਨਦੀ ਨਹੀਂ ਹੈਗੇ ਇਹ। ਸੰਗ ਤਾਂ
ਮੈਂ
ਲੈ ਹੁਣ ਮੈਂ ਦੱਸ
ਉਹਨਾਂ ਦੀ ਧੀ ਹੁੰਦੀ ਹੈ
ਤੈਨੂੰ ਦੱਸਾਂ,
ਕੀ ਲੈ ਕੇ
ਇਹਨਾਂ ਨੂੰ।
ਸੰਗ ਸੁੰਗ ਦੀ ਗੱਲ ਨਾ ਕਰ, ਮੈਂ ਤੈਨੂੰ ਦੱਸਾਂ ਕੁੜੀਆਂ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਜੇ ਸਾਡੀ ਕੁੜੀ ਲੈ ਗਈ ਫਿਰ ਕੀ ਗੱਲ ਹੋ ਗਈ?
ਜਾਵਾਂ, ਇਹਨੇ ਤਾਂ ਕੁੜੀ ਤੋਰਤੀ।
ਲੈ ਕਰ ਲਿਆ ਗੱਲ ਹੁਣ, ਇਹ ਤੇ ਇਸ ਗੱਲ 'ਚ ਨਿਕਲੀ
ਹਾਂ ਨਾ
ਆਹੋ ਇਹ ਤਾਂ ਹੁਣ ਮੰਗ ਮੰਗ ਕੇ ਇਹਨਾਂ ਨੇ ਤਾਂ
ਜਾਂਦੀ ਆ ਹੁਣ।
ਸਾਡੀ ਕੁੜੀ ਨੇ ਤਾਂ ਉਹੀ ਗੱਲ, ਕੁੜੀ ਕੋਲੋਂ ਆਈ ਸੀ, ਨਿੱਕੇ ਨਿੱਕੇ ਜਵਾਕ ਸੀ ਉਹਦੇ, ਇਕੱਲੇ ਛੱਡ ਕੇ ਆਈ ਸੀ ਘਰੇ।
ਆਪਦਾ ਟਾਈਮ ਪੂਰਾ ਕਰ ਲਿਆ।
ਆ ਤੁਹਾਡੀ ਕੁੜੀ ਦੇ ਏਡੇ ਏਡੇ ਜਵਾਕ ਨੂੰ ਰਾਤ ਲਾ ਜੇ ਤੜਕੇ ਲੈ ਜੇ।
ਨਾ ਕੰਮ ਤਾਂ ਮੈਨੂੰ ਵੀ ਨੇ ਘਰੇ, ਘਰੇ ਤਾਂ ਹੁਣ ਮੈਂ ਵੀ, ਹੁਣ ਮੈਂ ਤਾਂ ਖਾਲੀ ਹੱਥ ਮੁੜੂੰਗੀ ਤੇਰੀ ਵਜ੍ਹਾ ਨਾਲ।
ਰੇ ਭਾਈ ਰਹਿੰਦੀ ਨੀ।
ਹਾਂ, ਦੇਖ ਲੈ, ਉਹਦਾ ਖਾਲੀ ਹੱਥ ਮੁੜਨਾ ਪਊ ਹੁਣ।
ਦੇਖ ਭਾਈ, ਉਹ ਤਾਂ ਹੁਣ ਤੇਰੀ ਮਾਂ ਜਾਣੇ ਜਾਂ ਤੇਰਾ ਭਰਾ ਜਾਣੇ, ਇਹਨਾਂ ਨੂੰ ਪਤਾ ਖਾਲੀ ਮੁੜਦੀ ਹੈ ਕਿ ਭਰੀ ਮੁੜਦੀ ਹੈ।
ਜੇ ਭਾਈ ਮੈਨੂੰ ਇੰਨਾ ਪਤਾ ਹੁੰਦਾ ਮੈਂ ਕਾਹਨੂੰ ਸਮਾਨ ਦਿੰਦੀ ਸੀ।
ਦੇਖ, ਮੈਂ ਤਾਂ ਆਪਦੀ ਨਣਦ ਨੂੰ ਲੋਹੜੀ ਦੇਤੀ।
ਬੇਬੇ, ਤੂੰ ਨਾ ਮੂੰਹ ਲਾਇਆ ਕਰ ਲੋਕਾਂ ਨੂੰ ਬਾਹਲਾ, ਹਰੇਕ ਚੀਜ਼ ਚੱਕ ਕੇ ਫੜਾ ਦਿੰਨੀ ਐ।
ਕੁੜੇ ਕੀ ਕਰਾਂ?
ਦੇਖ ਕੁੜੀਏ, ਮੈਂ ਤੇਰਾ ਕੁੜੀ ਕਰਕੇ ਲਿਹਾਜ਼ ਕਰਦੀ ਹਾਂ, ਮੈਂ ਤੈਨੂੰ ਦੱਸਾਂ ਬੋਲਦੀ ਨਹੀਂ, ਤੂੰ ਮੈਨੂੰ ਗਲਤ ਬੋਲ ਰਹੀ ਹੈ।
ਗੱਲ ਤਾਂ ਹਜੇ ਅਸੀਂ ਬੋਲਦੇ ਆ।
ਮੈਂ ਵੀ ਤੇਰਾ ਉਹੀ ਗੱਲ ਪੇਕਿਆਂ ਦਾ ਕਰਕੇ ਹੀ ਲਿਹਾਜ਼ ਕਰਦੀ ਐ।
ਹਾਂ, ਆਪਦੀ ਭੈਣ ਨੂੰ ਸਮਝਾ ਲਓ। ਦੇਖ
ਚੱਲ ਭੈਣੇ, ਤੈਨੂੰ ਕੀ ਸਮਝ, ਇਹਨੂੰ
ਚੱਲ ਰਾਜਵੀਰ
ਚੱਲ ਕੋਈ ਨਹੀਂ, ਸਮਝ ਲੈ ਲੋਹੜੀ ਤੇ ਦਾਨ ਕਰਤਾ ਸਮਾਨ ਇਹਨਾਂ ਨੂੰ।
ਤਾਂ ਕੀ ਸਮਝ, ਤੈਨੂੰ ਸਮਝਾ ਦਨੇ ਆ। ਭੈਣੇ, ਐਂ ਕਰ, ਤੂੰ ਮੁੜ ਜਾ ਖਾਲੀ ਹੁਣ।
ਨਾ ਦਾਨ ਕਰਨ ਨੂੰ ਮੈਂ ਕਿਹੜਾ ਤੁਹਾਡਾ ਊਂ ਚੱਕ ਕੇ ਲਿਆਈਆਂ,
ਹਾਂ
ਚੱਲ ਆਇਆ ਬੇਬੇ, ਤੂੰ ਤਾਂ ਹਰੇਕ
ਤੜਕੇ ਦੇਊਂਗੀ।
ਆ ਜਾ ਭਾਈ।
ਨੂੰ ਫੜਾ ਦਿੰਨੀ
ਭੈਣੇ, ਮੈਂ ਸਮਾਨ
ਤਾਈ ਜ਼ਿਆਦੇ ਉਹ
ਐ ਚੱਕ ਕੇ ਚੀਜ਼।
ਫੜਾਇਆ, ਤੂੰ ਮੁੜ ਜਾ ਖਾਲੀ ਫਿਰ, ਹੋਰ ਕੀ ਹੈ।
ਕਰਦੀ ਹੈ ਨਾ ਤੜਕੇ, ਜਿੰਨਾ ਤੁਹਾਡਾ ਲਿਆਂਦਾ ਉਦੋਂ ਦੁੱਗਣਾ ਦੇ ਆਊਂ।
ਉਹ ਮੇਰੀ ਭੈਣ ਤਾਂ ਹੁਣ ਮੇਰੀ ਭੈਣ ਤਾਂ ਖਾਲੀ
ਹਾਂ, ਦਾਨ ਦੂਨ ਦੀ ਗੱਲ ਨਾ ਕਰੋ, ਮੈਂ ਤੈਨੂੰ ਦੱਸਾਂ।
ਹੁਣੀ ਲੈ ਕੇ ਦੇ ਜੇ ਇੰਨੀ ਗੁੰਜਾਇਸ਼ ਆਈ
ਮੁੜੂਗੀ। ਹਾਂ,
ਫਿਰ ਮੁੜ ਜੇ ਤੇਰੀ
ਤਾਂ।
ਸਮਾਨ ਫਿਰ ਮੈਨੂੰ ਫੜਾ ਕੇ ਆਉਣਾ ਪਊਗਾ।
ਭੈਣ ਤੇ ਫਿਰ ਐਂ ਕਰ, ਮੈਨੂੰ ਐਂ ਦੱਸ ਨਾ, ਦੁਕਾਨ ਤੇ ਜਾ ਕੇ ਸਾਰਾ ਸਮਾਨ ਤੁਸੀਂ ਚੱਕ ਲਿਆਂਦਾ, ਫਿਰ ਅਸੀਂ ਕੁੜੀ ਨੂੰ ਕੀ ਦਿੰਦੇ?
ਉਹਦੀ ਸੱਸ ਕੀ ਕਹੂਗੀ, ਤੂੰ ਤਾਂ ਕਹਿਤਾ।
ਫਿਰ ਸਾਡੀ ਕੁੜੀ ਖਾਲੀ ਮੁੜਦੀ।
ਅੱਛਾ, ਤੁਸੀਂ ਫਿਰ ਪਹਿਲਾਂ ਤੁਸੀਂ ਲਿਆਉਂਦੇ।
ਦੁੱਗਣੇ ਸਮਾਨ ਦੀ ਨੀ ਗੱਲ ਹਰਪ੍ਰੀਤ ਪੁੱਤ, ਹੁਣ ਕੁੜੀ ਦੀ ਗੱਲ ਹੈ, ਦੇਖ ਵੱਡਾ ਕੰਮ ਤਾਂ ਹੁਣ ਇਹ ਹੋ ਗਿਆ।
ਦੇਖ ਤਾਈ, ਮੈਂ ਤੇਰੀ ਇੱਜ਼ਤ ਕਰਦੀ ਆ, ਮੈਨੂੰ ਪਤਾ ਤੂੰ ਮੈਨੂੰ ਧਾਰੀ ਸਾਰੀ ਚੀਜ਼ ਦੇ ਦੇਣੀ ਐ।
ਬੇਬੇ, ਤੂੰ ਤਾਂ ਭੋਲੇ ਭਾਲੀਆਂ ਹੋਈਆਂ ਤਾਈਆਂ ਕਰਕੇ ਕੀ ਹੈ।
ਬੇਬੇ, ਗਲਤੀ ਤਾਂ
ਹਾਂ
ਨੀ ਵੇ ਤਾਈ, ਆ ਤੇਰੇ ਮੁੰਡੇ ਦੀਆਂ ਜੇ ਇਹੋ ਜਿਹੀਆਂ ਕਰਤੂਤਾਂ ਨਾ ਆ, ਤਾਂ ਹੀ ਹੁਣ ਤੱਕ ਕੁਮਾਰਾ ਫਿਰਦਾ ਨਹੀਂ, ਅੱਜ ਨੂੰ ਕਿਸੇ ਨੇ ਸਾਕ
ਤੇਰੀ ਆ, ਤੂੰ ਇਹਨੂੰ ਮੋੜਨਾ ਸੀ ਉਹਦੀ।
ਦੇਖ ਲੈ, ਦੇਖ ਲੈ
ਕਰਾਇਆ ਹੁੰਦਾ।
ਚੱਲ ਕੋਈ ਨਾ
ਭੈਣੇ, ਕੀ ਗੱਲਾਂ ਕਰਦੀ ਐ।
ਹਾਂ ਆਹੋ,
ਭਾਈ, ਨਾ ਤਾਂ ਸਹੁਰੇ ਤੈਨੂੰ ਇਹ
ਹਾਂ,
ਚੰਗਾ ਬੇਬੇ,
ਚੀਜ਼ਾਂ ਦੇਤੀਆਂ।
ਆ ਕੱਲੀ ਕੁੜੀ ਵੀ ਇਹੀ ਹੈ, ਜਿਹੜੇ ਪੈਸੇ ਸੀ ਉਹ ਕੁੜੀ ਤੇ ਲਾਤੇ, ਆਪ ਨੰਗ ਹੋਇਆ ਪਏ।
ਫੇਰ ਕੀ ਆ,
ਹਰ
ਨਾਲੇ ਤਾਂ ਸਾਡੇ ਘਰੋਂ
ਤੁਸੀਂ ਨਾ ਕਹੋ ਸਾਡਾ
ਹਾਂ
ਸਮਾਨ ਖੋਹ ਗਈਆਂ ਨੇ,
ਸਮਾਨ ਚੱਕ ਕੇ ਲਿਆਏ ਹੋ,
ਹਾਂ ਦੇਖ ਲੈ ਲੈ, ਆਏ ਨਾ ਬੋਲ
ਹਾਂ, ਅਸੀਂ ਤਾਂ ਕੋਈ ਨੰਗ ਨਹੀਂ।
ਇਹ ਕਹਿੰਦੀ ਐ। ਲੈ
ਨਾਲੇ ਤਾਂ ਸਾਰਾ ਘਰ ਖਾ ਗਈਆਂ ਤੇਰਾ, ਨਾਲੇ ਹਜੇ ਤੈਨੂੰ ਛੜਾ ਦੇ।
ਚੱਲ ਭੈਣੇ, ਮੈਂ ਸਮਾਨ ਮਗਰੋਂ ਫੜਾਇਆ ਆਉਂਗਾ।
ਚਲੋ ਚਲੋ ਬਾਹਰ ਟੱਪੋ, ਗੇਟ ਡਾਮਾ ਮੈਂ ਆਪਦਾ, ਮੈਂ ਤਾਂ ਮੈਸਾਂ ਨੂੰ ਪੱਲੀ ਛੱਡਣੀ ਆ, ਕਿੱਧਰੋਂ ਹੀ ਆ ਜਾਂਦੇ ਆ।
ਤੂੰ ਤਾਂ
ਦੇਖ ਤਾਈ, ਸਮਾਨ ਮੈਂ ਮਿਹਣੇ ਦੇਵਾਂ ਨਾ, ਤੇਰਾ ਮੁੰਡਾ ਬੋਲਦਾ ਹੈ।
ਹਰਪ੍ਰੀਤ, ਨਾ ਤਾਂ ਦੇਖ ਮੈਂ ਤੈਨੂੰ ਚੀਜ਼ਾਂ ਦੇਣੀਆਂ, ਨਾਲੇ ਤੂੰ ਹਜੇ ਮਿਹਣੇ ਦਿੰਦੀ ਆ ਮੇਰੇ ਪੁੱਤ ਨੂੰ, ਇੱਥੋਂ ਐਡਾ ਉੱਚਾ ਬੋਲਦੀ ਹੈਗੀ।
ਪਹਿਲਾਂ ਮੈਨੂੰ ਐਂ ਦੱਸ, ਮੇਰੇ ਘਰ ਵਾਲਾ ਤੁਹਾਡੇ ਘਰੇ ਕਦੇ ਗਿਆ ਲਾਂਭਾ ਦੇਣ? ਦੇਖ ਤਾਈ, ਮੇਰਾ ਖਹਿੜਾ ਛੱਡੋ, ਸਮਾਨ ਤੁਹਾਡਾ ਦੇ ਆਉਂਗੀ। ਆ ਲੈ ਜਾ ਆਪਦੀ ਕੁੜੀ ਨੂੰ, ਚਲੋ
ਚੰਗਾ ਭਾਈ,
ਆ ਜਾ ਬੇਬੇ।
ਨੰਗੋ ਭਾਈ, ਨੰਗੋ ਨੰਗੋ।
ਜੇ ਮੈਂ ਤੈਨੂੰ ਸਮਾਨ ਦਿੱਤਾ ਹਰਪ੍ਰੀਤ, ਤਾਂ ਹੀ ਦੇਖ ਤੂੰ ਮੇਰੇ ਪੁੱਤ ਨੂੰ ਇੰਨੇ ਮਿਹਣੇ ਦਿੱਤੇ ਕਿ ਕੁਮਾਰਾ ਫੇਰ ਦਾਂਗਾ, ਐਡਾ ਨੀ ਬਾਈ ਉੱਚਾ ਬੋਲਦੇ ਹੁੰਦੇ।
ਉਹ ਗੱਲ ਹੋ ਗਈ ਬੇਬੇ, ਨਾਲੇ ਦਾਲ ਦਿੱਤੀ ਨਾਲੇ ਕੁੱਡਰ ਕਹਾਇਆ, ਤੇਰੀ ਤਾਂ
ਕੋਈ ਨੀ ਤਾਈ,
ਹਾਂ ਫਿਰ ਉਹੀ ਗੱਲ ਹੋ ਗਈ ਭਾਈ।
ਉਹ ਗੱਲ ਹੋ ਗਈ। ਆ ਜਾ
ਹੋਰ
ਜੇ ਤਾਈ ਤੇਰਾ ਮੁੰਡਾ ਕਿਸੇ ਲਾਇਕ ਦਾ ਹੁੰਦਾ ਨਾ, ਇਹ ਬੋਲਦਾ ਨਾ ਹੋਵੇ, ਅੱਜ ਨੂੰ ਕਿੱਦੇ ਨਾਲ ਰਿਸ਼ਤਾ ਕਰਾ ਦਾਂਗੇ।
ਚੱਲ ਕੋਈ ਨਾ ਭਾਈ, ਕਰਮਾਂ ਚ ਹੋਇਆ ਤਾਂ ਬਣ ਜੂਗਾ।
ਕੋਈ ਨੀ ਤਾਈ, ਟੱਪੋ ਟੱਪੋ, ਮੈਂ ਇਹਦਾ ਬਾਹਰ ਭੇੜਾਂ।
ਲਾਇਕ ਦਾ ਹੀ ਆ ਹੁਣ ਸਮਾਨ ਲੈ ਕੇ ਜਾ ਵੜਦੇ ਸਾਡੇ ਘਰੇ।
ਕੋਈ ਨੀ, ਦੇਖ ਨੀ ਕਿਵੇਂ ਮਿਹਣੇ ਦਿੰਦੀ ਆ ਕੁੜੀ, ਮਿਹਣੇ ਦੇਣ ਆਈ ਐ ਕਿ ਲੋਹੜੀ ਦਾ ਸਮਾਨ ਲੈਣ ਆਈ ਐ? ਪਤਾ ਤਾਂ ਤੈਨੂੰ ਹੁਣੀ ਲੱਗੂਗਾ। ਸਾਡੀ ਕੁੜੀ ਤਾਂ ਲੈ ਗਈ ਸਮਾਨ, ਤੂੰ ਖਾਲੀ ਮੁੜੇਂਗੀ ਜਦੋਂ। ਮੈਂ ਤਾਂ ਆਵਦੀ ਪੱਲੀ ਛੱਡਾਂ ਪਸ਼ੂਆਂ ਨੂੰ।
ਲੈ ਚੰਗਾ ਬੇਬੇ, ਮੈਂ ਤਾਂ ਹੁਣ ਜਾਨੀ ਆ। ਦੇਖ ਬਾਈ, ਮੇਰੀ ਗੱਲ ਸੁਣ, ਲੋੜੀਆਂ ਹੀ ਲੋੜੀਆਂ ਨੇ ਸਭ ਕੁਛ, ਉਹੀ ਗੱਲ ਆਹੀ ਸਮਾਨ ਤਾਂ ਸੀਗਾ 400-500 ਦਾ। ਬੇਬੇ ਨੂੰ ਮਾੜਾ ਜਿਹਾ ਸਮਝਾ ਕੇ ਰੱਖ, ਬੇਬੇ ਨੇ ਤਾਂ ਸਾਰਾ ਘਰ ਲਟਾਤਾ।
ਉਹ ਬੇਬੇ ਨੂੰ ਤਾਂ ਭੈਣੇ ਮੈਂ ਪਹਿਲਾਂ ਸਮਝਾਇਆ ਸੀ, ਇਹ ਤਾਂ ਚਲਾਕੀ ਵਾਲੀ ਹੈ ਹਰਪ੍ਰੀਤ ਇਹਦਾ।
ਐਂ ਤਾਂ ਭਾਈ ਪਹਿਲਾਂ ਆਖਿਆ ਸੀ
ਬੇਬੇ, ਤੂੰ ਐਂ ਕਹਿ ਕੇ ਗੱਲ ਟਾਲ ਦਿਆ ਕਰ ਨਾ ਵੀ ਭਾਈ ਮੇਰੇ ਮੁੰਡੇ ਨੂੰ ਆ ਜਾਣ ਤਾਂ ਉਹ ਤੋਂ ਪੁੱਛ ਕੇ ਲੈ ਜਿਓ।
ਨਹੀਂ, ਫਿਰ ਆਏ ਆਖ ਦੇਣਗੇ ਜੇ ਮੈਂ ਕਿਸੇ ਚੀਜ਼ ਨੂੰ ਜਾਊਂਗੀ ਫਿਰ ਉਹ ਕਹਿ ਦੇਣਗੇ ਸਾਡੇ ਮੁੰਡੇ ਨੂੰ ਪੁੱਛ ਕੇ।
ਭੈਣੇ, ਬੇਬੇ ਨੂੰ ਨਾ ਕੁਝ ਦਿੰਦਾ ਨਹੀਂ ਹੈ ਕੋਈ, ਇਹ ਤੋਂ ਚੱਕ ਚੱਕ ਲੈ ਜਾਂਦੀ ਇੱਕ ਮਿੰਟ, ਇਹਨੂੰ ਕੋਈ ਨਹੀਂ ਦਿੰਦਾ ਕੁਛ।
ਤੂੰ ਜਾਈ ਨਾ ਕਰ ਕਿਸੇ ਚੀਜ਼ ਨੂੰ। ਚੱਲ ਚੰਗਾ ਬਾਈ, ਮੈਂ ਤਾਂ ਜਾਨੀ ਆ ਹੁਣ, ਮੇਰੀ ਤਾਂ
ਚੰਗਾ ਭੈਣੇ।
ਲੈ ਭਾਈ ਤੂੰ ਤਾਂ ਹੁਣ ਖਾਲੀ ਜਾਨੀ ਆ, ਲੈ ਦੇਖ ਲਾ ਹਨਾ, ਸਮਾਨ ਤੇਰਾ ਲੈ ਗਈ ਹਰਪ੍ਰੀਤ।
ਲੋਹੜੀ ਲੋਹੜੀ ਆ। ਚੱਲ ਕੋਈ ਨੀ ਬੇਬੇ, ਮੈਂ ਤਾਂ ਜਾਂਦੀ ਜਾਂਦੀ ਮਾਨਸਾ ਤੋਂ ਲੈ ਜੂੰਗੀ 100-200 ਦਾ।
ਬੇਬੇ ਦੇਖ ਲੈ, ਉਹ ਮੈਂ ਤਾਂ ਸਾਰਾ ਸਮਾਨ ਲਿਆ ਕੇ ਰੱਖਿਆ ਤੇ ਲੁੱਟ ਕੇ ਲੈ ਗਈ ਹਰਪ੍ਰੀਤ ਇੱਥੋਂ, ਤੇ ਮੇਰੀ ਭੈਣ ਉਹ ਦੇਖ ਲੈ, ਉਹ ਦੇਖ ਲੈ ਵਿਚਾਰੀ ਖਾਲੀ ਜਾਂਦੀ ਹੈ।
ਵੇ ਹੋਰ ਭਾਈ ਖਾਲੀ।
ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਮਹਿਕਦੀਪ ਸੰਗਰੂਰ ਤੋਂ, ਡਾਕਟਰ ਰਣਜੀਤ ਸਿੰਘ ਖੰਗੂੜਾ ਲਤਾਲਾ ਲੁਧਿਆਣਾ, ਕੈਲਗਰੀ ਕੈਨੇਡਾ, ਬਲਵਿੰਦਰ ਸਿੰਘ ਚਾਨਾ, ਵੀਰਪਾਲ ਕੌਰ ਚਾਨਾ ਰਾਮਗੜੀਆ ਰਤੀਆ ਹਰਿਆਣਾ, ਅਮਰ ਸਿੰਘ ਪਟਿਆਲਾ, ਜਸਵੀਰ ਕੌਰ ਰਾਈਪੁਰ ਮਾਖਾ, ਸਤਪਾਲ ਸ਼ਰਮਾ, ਜਸਪ੍ਰੀਤ ਸ਼ਰਮਾ ਲਹਿਰਾ ਗਾਗਾ ਸੰਗਰੂਰ ਤੋਂ, ਗੁਰਮੇਲ ਕੌਰ ਹਮੀਰਗੜ੍ਹ, ਭਗਤਾ ਭਾਈ ਕਾ, ਸਿਮਰਨਪ੍ਰੀਤ ਕੌਰ ਫੱਲੇਵਾਲ ਲੁਧਿਆਣਾ, ਗੀਤਾ ਰਾਣੀ ਲੁਧਿਆਣਾ, ਪਰਮਜੀਤ ਕੌਰ ਸਹਿਮੀ ਇੰਗਲੈਂਡ, ਰੀਤ ਲੁਧਿਆਣਾ, ਗੁਰਪਿਆਰ ਸਿੰਘ, ਜਤਿੰਦਰ ਸਿੰਘ ਗਿੱਲ ਹੁਸ਼ਿਆਰਪੁਰ ਤੋਂ, ਦੀਪਕ ਬਲਜਿੰਦਰ ਕੌਰ ਲੁਧਿਆਣਾ, ਕੁਲਵੰਤ ਕੌਰ ਰੋਹਟਾ, ਸਤਪਾਲ ਸਿੰਘ ਬੰਡੂੰਗਰ, ਹੈਪੀ ਜੋਸ਼ੀ, ਮੂਰਤੀ ਸ਼ਰਮਾ ਤਲਵੰਡੀ ਸਾਬੋ ਤੋਂ, ਨਵਨੂਰ ਹਰਵਿੰਦਰ ਕੌਰ ਰਾਮਾ ਮੰਡੀ ਜਲੰਧਰ ਤੋਂ, ਸਰਜਾ ਰਾਣੀ, ਸਾਧਿਕਾ ਸ਼ਰਮਾ, ਬਲਵਿੰਦਰ ਸਿੰਘ ਗੁਰਦੇਵ ਮਾਨਸਾ, ਰਾਜੂ ਵੈਨਕੂਵਰ ਕੈਨੇਡਾ, ਕੁਲਵਿੰਦਰ ਕੌਰ ਨਾਗਰਾ, ਭੀਮ ਸਿੰਘ ਦਿਓਲ, ਪਰਮਜੀਤ ਕੌਰ ਗਿੱਲ, ਜਿੰਦਰ ਕੌਰ ਲੁਧਿਆਣਾ, ਬਿਮਲ ਕੌਰ ਜੱਸਲ, ਇਕਬਾਲ ਸਿੰਘ ਢਿੱਲੋਂ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਵੀ ਨਹੀਂ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।